ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਮੈਂ ਪ੍ਰੈਗਨੈਂਟ ਨਹੀਂ ਹੁੰਦੀ ਸੀ, ਇਸ ਲਈ ਡਾਕਟਰ ਦੇ ਕੋਲ ਗਈ। ਡਾਕਟਰ ਨੇ ਮੇਰੇ ਘਰ ਵਾਲੇ ਨੂੰ ਬਾਹਰ ਬੈਠਣ ਲਈ ਕਿਹਾ ਤੇ ਮੈਨੂੰ ਚੈੱਕਅਪ ਕਰਨ ਦੇ ਲਈ ਅੰਦਰ ਲੈ ਗਿਆ ਤੇ ਅੰਦਰੋਂ ਕੁੰਡੀ ਲਾ ਲਈ, ਫਿਰ ਲਾਈਟ ਵੀ ਬੰਦ ਕਰਕੇ ਡਾਕਟਰ ਨੇ ਮੇਰਾ ਚੈੱਕਅਪ ਕਰਦੇ ਕਰਦੇ ਬੈੱਡ ਤੇ ਲਟਾ ਕੇ ਦੋਨਾਂ ਹੱਥਾਂ ਦੇ ਨਾਲ ਹੀ ਮੇਰੇ। ਮੈਂ ਆਪਣੇ ਮੁੰਡੇ ਨੂੰ ਉਹਦੇ ਪਿਓ ਦੀ ਤਰ੍ਹਾਂ ਬਿਲਕੁਲ ਵੀ ਨਹੀਂ ਬਣਾਉਣਾ ਚਾਹੁੰਦੀ ਸੀ। ਮੈਂ ਉਹਨੂੰ ਇੱਦਾਂ ਦਾ ਬਣਾਉਣਾ ਚਾਹੁੰਦੀ ਸੀ ਕਿ ਬਸ ਸਾਰਿਆਂ ਨਾਲ ਪਿਆਰ ਨਾਲ ਰਹੇ ਤੇ ਆਪਣਿਆਂ ਦੀ ਕਦਰ ਕਰਨਾ ਸਿੱਖੇ। ਆਪਣੀ ਜ਼ਿੰਦਗੀ ਵਿੱਚ ਮੈਂ ਜੋ ਕੁਝ ਬਰਦਾਸ਼ਤ ਕੀਤਾ ਸੀ, ਉਹ ਕੋਈ ਆਮ ਗੱਲ ਨਹੀਂ ਸੀ। ਮੈਨੂੰ ਆਪਣੀ ਪਿਛਲੀ ਜ਼ਿੰਦਗੀ ਦਾ ਸੋਚ ਕੇ ਡਰ ਜਿਹਾ ਲੱਗਦਾ, ਰੱਬ ਨਾ ਕਰੇ ਕਦੀ ਕਿਸੇ ਦੇ ਨਾਲ ਇੱਦਾਂ ਹੋਵੇ। ਜਦੋਂ ਮੈਂ ਪ੍ਰੈਗਨੈਂਟ ਨਹੀਂ ਹੁੰਦੀ ਸੀ, ਇਸ ਲਈ ਅੱਜ ਡਾਕਟਰ ਦੇ ਕੋਲ ਗਈ। ਡਾਕਟਰ ਨੇ ਮੇਰੇ ਘਰ ਵਾਲੇ ਨੂੰ ਬਾਹਰ ਬੈਠਣ ਲਈ ਕਿਹਾ, ਅੰਦਰੋਂ ਕਮਰੇ ਨੂੰ ਕੁੰਡੀ ਲਾ ਦਿੱਤੀ, ਫਿਰ ਲਾਈਟ ਬੰਦ ਕਰ ਦਿੱਤੀ। ਮੈਂ ਮਾਂ ਨਹੀਂ ਬਣਦੀ ਸੀ। ਡਾਕਟਰ ਨੇ ਮੇਰਾ ਚੈੱਕਅਪ ਕਰਦੇ ਕਰਦੇ ਮੈਨੂੰ। ਮੈਂ ਹਸਪਤਾਲ ਦੀ ਰਿਸੈਪਸ਼ਨ ਤੇ ਆਪਣੇ ਘਰ ਵਾਲੇ ਦੇ ਨਾਲ ਹੀ ਬੈਠੀ ਸੀ, ਬਹੁਤ ਪਰੇਸ਼ਾਨ ਸੀ। ਮੇਰਾ ਘਰ ਵਾਲਾ ਮੈਨੂੰ ਘੂਰ-ਘੂਰ ਕੇ ਵੇਖਦਾ ਸੀ। ਮੈਂ ਉਹਦੇ ਵੱਲ ਦੇਖਿਆ ਤੇ ਫਟਾਫਟ ਆਪਣੀ ਨਜ਼ਰ ਪਰੇ ਕਰ ਲਈ। ਮੈਨੂੰ ਉੱਥੇ ਬਹੁਤ ਬੇਚੈਨੀ ਮਹਿਸੂਸ ਹੁੰਦੀ ਸੀ। ਜਦੋਂ ਮੈਂ ਇਹ ਸੁਣਿਆ ਕਿ ਇਸ ਹਸਪਤਾਲ ਵਿੱਚ ਇੱਕ ਮੇਲ ਡਾਕਟਰ ਇਲਾਜ ਕਰਦਾ, ਮੈਂ ਕਿੱਦਾਂ ਕਿਸੇ ਬੰਦੇ ਦੇ ਕੋਲ ਇੱਦਾਂ ਦਾ ਇਲਾਜ ਕਰਵਾ ਸਕਦੀ ਸੀ? ਮੈਂ ਉਲਝਣ ਜਿਹੀ ਵਿੱਚ ਸੀ, ਪਤਾ ਨਹੀਂ ਉਹ ਮੈਨੂੰ ਕੀ ਕੀ ਪੁੱਛੂਗਾ, ਕੀ ਕੀ ਕਹੂਗਾ ਤੇ ਮੈਂ ਉਹਨੂੰ ਕਿੱਦਾਂ ਦੇ ਜਵਾਬ ਦੇਵਾਂਗੀ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੇਰਾ ਇਲਾਜ ਕਿਸੇ ਲੇਡੀ ਡਾਕਟਰ ਕੋਲੋਂ ਕਰਵਾ ਦੇ, ਪਰ ਉਹ ਕਹਿਣ ਲੱਗਾ ਕਿ ਮੈਂ ਸੁਣਿਆ ਕਿ ਇਸ ਡਾਕਟਰ ਦੇ ਹੱਥ ਵਿੱਚ ਜਾਦੂ ਆ, ਉਹਨੇ ਅੱਜ ਤੱਕ ਜਿੰਨੀਆਂ ਵੀ ਔਰਤਾਂ ਦਾ ਇਲਾਜ ਕੀਤਾ, ਇੱਕ ਵਾਰ ਵੀ ਉਹਨੇ ਨਾਕਾਮ ਨਹੀਂ ਹੋਇਆ। ਪਰ ਮੈਂ ਤਾਂ ਬਹੁਤ ਪਰੇਸ਼ਾਨ ਸੀ। ਮੈਂ ਆਪਣੀਆਂ ਸੋਚਾਂ ਵਿੱਚ ਉਲਝੀ ਹੋਈ ਸੀ। ਉਦੋਂ ਹੀ ਨਰਸ ਰਿਸੈਪਸ਼ਨ ਤੇ ਆਈ ਤੇ ਕਹਿਣ ਲੱਗੀ, ਹਰਜੀਤ ਕੌਰ ਕੌਣ ਆ? ਮੇਰਾ ਘਰ ਵਾਲਾ ਕਹਿਣ ਲੱਗਿਆ, ਮੇਰੀ ਘਰ ਵਾਲੀ ਆ। ਮੈਂ ਆਪਣੇ ਘਰ ਵਾਲੇ ਦਾ ਹੱਥ ਫੜ ਲਿਆ, ਉਹ ਮੇਰੇ ਨਾਲ ਹੀ ਖੜ੍ਹਾ ਹੋ ਗਿਆ। ਪਰ ਨਰਸ ਨੇ ਕਿਹਾ ਕਿ ਡਾਕਟਰ ਪੇਸ਼ੈਂਟ ਨੂੰ ਹੀ ਚੈੱਕ ਕਰਦਾ, ਪੇਸ਼ੈਂਟ ਦੇ ਨਾਲ ਕਿਸੇ ਨੂੰ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਆ। ਇਹ ਸੁਣ ਕੇ ਮੈਂ ਹੋਰ ਵੀ ਜ਼ਿਆਦਾ ਨਰਵਸ ਹੋ ਗਈ ਸੀ। ਮੈਂ ਚਾਹੁੰਦੀ ਸੀ ਕਿ ਮੇਰਾ ਘਰ ਵਾਲਾ ਮੇਰੇ ਨਾਲ ਡਾਕਟਰ ਦੇ ਕੋਲ ਜਾਵੇ ਤੇ ਮੇਰੇ ਘਰ ਵਾਲੇ ਗਿੰਦਰ ਨੇ ਮੇਰੇ ਤੋਂ ਹੱਥ ਛੁਡਾਇਆ ਤੇ ਮੈਨੂੰ ਸਮਝਾਉਣ ਲੱਗਾ ਕਿ ਅੰਦਰ ਜਾ ਤੇ ਡਾਕਟਰ ਨੂੰ ਸਾਰੀ ਗੱਲ ਧਿਆਨ ਨਾਲ ਦੱਸੀਂ, ਉਹਦੀ ਗੱਲ ਧਿਆਨ ਨਾਲ ਸੁਣ ਕੇ ਸਹੀ ਸਹੀ ਜਵਾਬ ਦੇ ਦੇਵੀਂ, ਘਬਰਾਉਣ ਦੀ ਕੋਈ ਲੋੜ ਨਹੀਂ। ਪਰ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਜੋ ਗੱਲ ਮੈਂ ਇੱਕ ਲੇਡੀ ਡਾਕਟਰ ਨਾਲ ਕਰ ਸਕਦੀ ਸੀ, ਕਿੱਦਾਂ ਕਿਸੇ ਮੇਲ ਨਾਲ ਕਰ ਸਕਦੀ ਸੀ? ਮੈਨੂੰ ਤਾਂ ਸਮਝ ਨਹੀਂ ਆਉਂਦੀ ਸੀ ਕਿ ਆਖਰ ਬੱਚੇ ਵਾਲੇ ਰੂਮ ਵਿੱਚ ਕਿਸੇ ਮੇਲ ਡਾਕਟਰ ਦਾ ਔਰਤਾਂ ਦਾ ਇਲਾਜ ਕਰਨਾ ਕਿੱਥੋਂ ਤੱਕ ਸਹੀ ਆ, ਜਦ ਕਿ ਵੱਡੇ ਵੱਡੇ ਸ਼ਹਿਰਾਂ ਵਿੱਚ ਇਹ ਗੱਲਾਂ ਗਲਤ ਨਹੀਂ ਸਮਝੀਆਂ ਜਾਂਦੀਆਂ। ਪਰ ਮੈਂ ਪਿੰਡ ਦੀ ਸੀ। ਵਿਆਹ ਤੋਂ ਬਾਅਦ ਗਿੰਦਰ ਦੇ ਨਾਲ ਸ਼ਹਿਰ ਵਿੱਚ ਆ ਕੇ ਰਹਿਣ ਲੱਗ ਪਈ ਸੀ। ਮੇਰਾ ਸਬੰਧ ਤਾਂ ਪਿੰਡ ਦੇ ਨਾਲ ਹੀ ਇਸੇ ਲਈ ਮੈਂ ਝਿਜਕਦੀ ਸੀ। ਮੈਂ ਉਸ ਨਰਸ ਦੇ ਨਾਲ ਡਾਕਟਰ ਦੇ ਕਮਰੇ ਤੱਕ ਗਈ। ਨਰਸ ਮੈਨੂੰ ਡਾਕਟਰ ਦੇ ਕਮਰੇ ਦੇ ਅੰਦਰ ਲੈ ਗਈ ਤੇ ਸਾਹਮਣੇ ਡਾਕਟਰ ਨੂੰ ਦੇਖ ਕੇ ਹੈਰਾਨ ਜਿਹੀ ਹੋਈ। ਉਹਦੇ ਬਾਰੇ ਵਿੱਚ ਮੇਰੇ ਘਰ ਵਾਲੇ ਨੇ ਕਿਹਾ ਸੀ ਕਿ ਉਹ ਬਹੁਤ ਵੱਡਾ ਡਾਕਟਰ ਆ, ਅੱਜ ਤੱਕ ਉਹਦੇ ਹੱਥੋਂ ਕੋਈ ਕੇਸ ਖਰਾਬ ਨਹੀਂ ਹੋਇਆ। ਮੇਰਾ ਖਿਆਲ ਆ ਤੁਹਾਡਾ ਉਹਦੀ ਵੀ ਕਾਫੀ ਉਮਰ ਹੋ ਗਈ ਸੀ, ਪਰ ਉਹ ਇੱਥੇ ਨੌਜਵਾਨ ਡਾਕਟਰ ਸੀ। ਇਹ ਕੋਈ ਗਿੰਦਰ ਦੀ ਉਮਰ ਦਾ ਹੀ ਸੀ। ਮੈਨੂੰ ਦੇਖ ਕੇ ਉਹਨੇ ਕੁਰਸੀ ਤੇ ਬੈਠਣ ਦਾ ਇਸ਼ਾਰਾ ਕੀਤਾ। ਜਿੱਦਾਂ ਹੀ ਮੈਂ ਉਹਦੇ ਸਾਹਮਣੇ ਬੈਠੀ, ਉਹਨੇ ਨਰਸ ਨੂੰ ਕਿਹਾ ਕਿ ਕਮਰੇ ਵਿੱਚੋਂ ਬਾਹਰ ਜਾਓ, ਮੈਂ ਮਰੀਜ਼ ਨੂੰ ਚੈੱਕ ਕਰਨਾ। ਜਿੱਦਾਂ ਨਰਸ ਕਮਰੇ ਵਿੱਚੋਂ ਬਾਹਰ ਜਾਣ ਲੱਗੀ ਤਾਂ ਡਾਕਟਰ ਨੇ ਕਿਹਾ ਕਿ ਦਰਵਾਜ਼ਾ ਚੰਗੀ ਤਰ੍ਹਾਂ ਬੰਦ ਕਰ ਦੇ। ਇਹ ਸੁਣ ਕੇ ਮੇਰਾ ਦਿਲ ਬੇਚੈਨ ਹੋ ਗਿਆ ਸੀ। ਨਰਸ ਨੇ ਮੁਸਕਰਾ ਕੇ ਦਰਵਾਜ਼ਾ ਬੰਦ ਕੀਤਾ। ਉਹ ਕਮਰੇ ਵਿੱਚੋਂ ਬਾਹਰ ਚਲੀ ਗਈ। ਪਹਿਲਾਂ ਤਾਂ ਡਾਕਟਰ ਨੇ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਬੜੇ ਧਿਆਨ ਨਾਲ ਦੇਖਿਆ ਤੇ ਜੋ ਕੁਝ ਉਹਨੇ ਪੁੱਛਿਆ, ਮੈਂ ਤਾਂ ਸ਼ਰਮ ਦੇ ਨਾਲ ਪਾਣੀ ਪਾਣੀ ਹੋਣ ਲੱਗ ਪਈ ਸੀ। ਉਹ ਕਹਿਣ ਲੱਗਾ ਕਿ ਵਿਆਹ ਦੇ ਕਿੰਨੇ ਸਾਲ ਹੋ ਗਏ ਆ? ਮੈਂ ਵੀ ਕਹਿ ਦਿੱਤਾ ਕਿ ਵਿਆਹ ਨੂੰ 5 ਸਾਲ ਹੋ ਗਏ ਆ। ਫਿਰ ਪੁੱਛਣ ਲੱਗਿਆ ਕਿ ਘਰ ਵਾਲੇ ਨਾਲ ਰਿਲੇਸ਼ਨ ਬਣਾਉਣ ਵੇਲੇ ਖੁਸ਼ ਹੁੰਦੀ ਆ ਜਾਂ ਨਹੀਂ। ਮੈਨੂੰ ਸਮਝ ਨਹੀਂ ਆਉਂਦੀ ਸੀ ਮੈਂ ਉਸ ਗੱਲ ਦਾ ਕੀ ਜਵਾਬ ਦੇਵਾਂ। ਸ਼ਰਮ ਦਾ ਕਰਕੇ ਮੇਰਾ ਸਿਰ ਝੁਕਿਆ ਹੋਇਆ ਸੀ। ਡਾਕਟਰ ਨੇ ਅਗਲੀ ਗੱਲ ਪੁੱਛੀ ਕਿ ਪ੍ਰੈਗਨੈਂਟ ਹੋਣ ਦੇ ਲਈ ਕਦੋਂ ਤੋਂ ਦਵਾਈਆਂ ਖਾਧੀਆਂ? ਮੈਂ ਕਿਹਾ 2 ਸਾਲਾਂ ਤੋਂ। ਤਾਂ ਡਾਕਟਰ ਨੇ ਕਿਹਾ ਕਿ ਫਿਰ ਤੂੰ ਪ੍ਰੈਗਨੈਂਟ ਪਹਿਲਾਂ ਵੀ ਕਦੀ ਹੋਈ ਸੀ? ਮੈਂ ਕਿਹਾ ਕਿ ਵਿਆਹ ਦੇ 1 ਸਾਲ ਬਾਅਦ ਮੈਂ ਪ੍ਰੈਗਨੈਂਟ ਹੋਈ ਸੀ, ਪਰ ਉਸ ਵੇਲੇ ਬੱਚੇ ਨੂੰ ਜਨਮ ਨਹੀਂ ਦੇ ਸਕੀ, ਕਿਉਂਕਿ ਉਹ ਬੱਚਾ ਜਨਮ ਲੈਣ ਤੋਂ ਪਹਿਲਾਂ ਹੀ ਮੈਂ ਜਾਣ ਬੁੱਝ ਕੇ ਉਹਦੇ ਕੋਲੋਂ ਸੱਚ ਲੁਕੋ ਲਿਆ। ਮੈਂ ਡਾਕਟਰ ਨੂੰ ਨਹੀਂ ਦੱਸ ਸਕਦੀ ਸੀ ਕਿ ਮੇਰਾ ਪਹਿਲਾ ਬੱਚਾ ਇਸ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਢਿੱਡ ਵਿੱਚ ਮਰ ਗਿਆ ਸੀ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਾ, ਅੱਛਾ ਠੀਕ ਆ। ਫਿਰ ਥੋੜ੍ਹੀ ਦੇਰ ਬਾਅਦ ਕਹਿਣ ਲੱਗਾ ਕਿ ਸਾਹਮਣੇ ਬੈੱਡ ਤੇ ਲੰਮੇ ਪੈ ਜਾ, ਮੈਂ ਤੇਰਾ ਚੈੱਕਅਪ ਕਰਨਾ। ਇਹ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ ਸੀ। ਮੈਂ ਕਿਹਾ ਕਿ ਮੈਂ ਤੁਹਾਡੇ ਕੋਲੋਂ ਚੈੱਕਅਪ ਨਹੀਂ ਕਰਵਾ ਸਕਦੀ। ਮੇਰੀ ਗੱਲ ਸੁਣ ਕੇ ਉਹ ਕੁਝ ਦੇਰ ਉਹ ਮੈਨੂੰ ਦੇਖਦਾ ਰਿਹਾ ਤੇ ਫਿਰ ਮੁਸਕਰਾਉਣ ਲੱਗਿਆ ਤੇ ਕਹਿਣ ਲੱਗਿਆ ਕਿ ਕੀ ਹੋਇਆ, ਕੀ ਤੂੰ ਮੈਨੂੰ ਜਾਣਦੀ ਨਹੀਂ ਕਿ ਇੱਕ ਮੇਲ ਡਾਕਟਰ ਕੋਲ ਆਪਣਾ ਇਲਾਜ ਕਰਵਾਉਣ ਆਈ ਆ? ਮੈਨੂੰ ਲੱਗਿਆ ਜਿੱਦਾਂ ਉਹ ਗੁੱਸੇ ਨਾਲ ਕਹਿੰਦਾ। ਮੈਂ ਕਿਹਾ ਕਿ ਤੁਹਾਨੂੰ ਇੱਥੇ ਕੋਈ ਲੇਡੀ ਡਾਕਟਰ ਨਹੀਂ ਰੱਖਣੀ ਚਾਹੀਦੀ ਆ। ਉਹ ਕਹਿਣ ਲੱਗਾ ਕਿ ਹੁਣ ਤੂੰ ਸਾਨੂੰ ਸਿਖਾਵੇਂਗੀ ਕਿ ਆਪਣੇ ਮਰੀਜ਼ ਨੂੰ ਕਿੱਦਾਂ ਦੇਖਣਾ ਤੇ ਕਿੱਦਾਂ ਨਹੀਂ, ਮੈਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ। ਉਹ ਕਹਿਣ ਲੱਗਾ ਕਿ ਇੱਥੇ ਆਉਣ ਵਾਲੀ ਹਰ ਔਰਤ ਦਾ ਮੈਂ ਹੀ ਚੈੱਕਅਪ ਕਰਦਾ, ਕਿਸੇ ਔਰਤ ਨੂੰ ਵੀ ਕੋਈ ਇਤਰਾਜ਼ ਨਹੀਂ ਹੋਇਆ, ਪਰ ਤੁਹਾਨੂੰ ਇੰਨਾ ਇਤਰਾਜ਼ ਸੀ ਤਾਂ ਇੱਥੇ ਨਹੀਂ ਆਉਣਾ ਸੀ, ਮੇਰਾ ਟਾਈਮ ਐਵੇਂ ਖਰਾਬ ਕਿਉਂ ਕੀਤਾ? ਇਹ ਕਹਿੰਦੇ ਡਾਕਟਰ ਨੇ ਬੈਲ ਵਜਾਈ ਤੇ ਨਰਸ ਕਮਰੇ ਦੇ ਅੰਦਰ ਆ ਗਈ। ਸ਼ਾਇਦ ਉਧਰ ਦਰਵਾਜ਼ਾ ਬਾਹਰੋਂ ਬੰਦ ਸੀ। ਉਹਨੇ ਦਰਵਾਜ਼ਾ ਖੋਲ੍ਹਿਆ ਤੇ ਡਾਕਟਰ ਨੇ ਨਰਸ ਨੂੰ ਕਿਹਾ ਕਿ ਇਹਦੇ ਘਰ ਵਾਲੇ ਨੂੰ ਅੰਦਰ ਬੁਲਾਓ। ਕੁਝ ਦੇਰ ਬਾਅਦ ਹੀ ਗਿੰਦਰ ਨਰਸ ਦੇ ਨਾਲ ਅੰਦਰ ਆਇਆ।
ਡਾਕਟਰ ਨੇ ਉਹਨੂੰ ਵੀ ਕੁਰਸੀ ਤੇ ਬੈਠਣ ਦਾ ਇਸ਼ਾਰਾ ਕੀਤਾ। ਡਾਕਟਰ ਨੇ ਕਿਹਾ ਕਿ ਤੁਹਾਡੀ ਘਰਵਾਲੀ ਮੇਰੇ ਨਾਲ ਬਿਲਕੁਲ ਵੀ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਇਹ ਕਹਿੰਦੀ ਆ ਕਿ ਮੈਨੂੰ ਇੱਥੇ ਇੱਕ ਲੇਡੀ ਡਾਕਟਰਨੀ ਰੱਖਣੀ ਚਾਹੀਦੀ ਆ। ਦੇਖੋ, ਜੇ ਤੁਸੀਂ ਮੇਰੇ ਤੋਂ ਇਲਾਜ ਨਹੀਂ ਕਰਵਾਉਣਾ ਸੀ ਤੇ ਮੇਰਾ ਟਾਈਮ ਕਿਉਂ ਖਰਾਬ ਕੀਤਾ? ਇਹ ਸੁਣ ਕੇ ਗਿੰਦਰ ਮੈਨੂੰ ਗੁੱਸੇ ਨਾਲ ਦੇਖਣ ਲੱਗ ਪਿਆ। ਡਾਕਟਰ ਕਹਿਣ ਲੱਗਾ ਕਿ ਤੁਸੀਂ ਇਹਨਾਂ ਨੂੰ ਵਾਪਸ ਲਿਜਾ ਸਕਦੇ ਹੋ। ਪਹਿਲਾਂ ਆਪਣੀ ਘਰਵਾਲੀ ਦਾ ਮਨ ਬਣਾਓ ਕਿ ਉਹਨੇ ਆਪਣਾ ਇਲਾਜ ਮੇਰੇ ਤੋਂ ਕਰਵਾਉਣਾ ਜਾਂ ਨਹੀਂ। ਜਦੋਂ ਇਹ ਮੰਨ ਜਾਊਗੀ ਤਾਂ ਫਿਰ ਲਿਆ ਸਕਦੇ ਹੋ। ਇਹ ਸੁਣ ਕੇ ਗਿੰਦਰ ਗੁੱਸੇ ਵਿੱਚ ਸੀ ਤੇ ਮੈਨੂੰ ਉੱਠਣ ਦਾ ਇਸ਼ਾਰਾ ਕੀਤਾ। ਮੈਂ ਚੁੱਪ ਕਰਕੇ ਨਜ਼ਰਾਂ ਝੁਕਾ ਕੇ ਕਮਰੇ ਵਿੱਚੋਂ ਬਾਹਰ ਆ ਗਈ ਸੀ। ਵਾਪਸ ਆਉਂਦੇ ਪੂਰੇ ਰਸਤੇ ਡਰਾਈਵਿੰਗ ਕਰਦੇ ਹੋਏ ਗਿੰਦਰ ਮੈਨੂੰ ਇਹ ਗੱਲਾਂ ਸੁਣਾਉਂਦਾ ਰਿਹਾ ਸੀ ਕਿ ਪਿਛਲੇ 5 ਸਾਲਾਂ ਤੋਂ ਮੈਂ ਤੇਰਾ ਬੜਾ ਇਲਾਜ ਕਰਵਾ ਲਿਆ, ਪਰ ਤੂੰ ਪ੍ਰੈਗਨੈਂਟ ਨਹੀਂ ਹੁੰਦੀ। ਹਰ ਥਾਂ ਤੇ ਮੈਨੂੰ ਉਦਾਸ ਹੋਣਾ ਪੈਂਦਾ। ਇਸ ਡਾਕਟਰ ਦੀ ਗਾਰੰਟੀ ਆ ਕਿ ਉਹਦੇ ਇਲਾਜ ਤੋਂ ਔਲਾਦ ਹੋ ਜਾਂਦੀ ਆ, ਕੇਸ ਵੀ ਖਰਾਬ ਨਹੀਂ ਹੁੰਦਾ। ਇਸ ਲਈ ਮੈਂ ਤੈਨੂੰ ਇੱਥੇ ਲੈ ਕੇ ਆਇਆ ਸੀ, ਪਰ ਤੇਰੇ ਤਾਂ ਨਖਰੇ ਸ਼ੁਰੂ ਹੋ ਗਏ। ਆਖਰ ਚਾਹੁੰਦੀ ਕੀ ਆ ਤੂੰ? ਜੇ ਤੇਰੀਆਂ ਇਹੀ ਹਰਕਤਾਂ ਰਹੀਆਂ ਤੇ ਤੈਨੂੰ ਜ਼ਿਆਦਾ ਦਿਨ ਬਰਦਾਸ਼ਤ ਨਹੀਂ ਕਰੂੰਗਾ ਤੇ ਮੈਂ ਆਪਣੀ ਜ਼ਿੰਦਗੀ ਵਿੱਚੋਂ ਵੀ ਕੱਢ ਦੇਊਂਗਾ। ਮੈਨੂੰ ਹਰ ਹਾਲ ਆਪਣੇ ਖਾਨਦਾਨ ਦੇ ਲਈ ਵਾਰਿਸ ਚਾਹੀਦਾ। ਤੈਨੂੰ ਪਤਾ ਕਿ ਮੈਨੂੰ ਇੱਕ ਬੱਚੇ ਦੀ ਬਹੁਤ ਲੋੜ ਆ। ਮੈਨੂੰ ਇਸ ਸਾਲ ਆਪਣੀ ਔਲਾਦ ਚਾਹੀਦੀ ਆ। ਗਿੰਦਰ ਦੇ ਮੂੰਹੋਂ ਗੱਲਾਂ ਸੁਣ ਕੇ ਮੈਂ ਤੜਫ ਕੇ ਉਹਦੇ ਵੱਲ ਦੇਖਿਆ। ਮੈਂ ਕਿਹਾ, ਗਿੰਦਰ, ਵਿਆਹ ਦੇ ਕੁਝ ਮਹੀਨੇ ਬਾਅਦ ਮੈਂ ਪ੍ਰੈਗਨੈਂਟ ਹੋਈ ਸੀ। ਉਸ ਵਕਤ ਤੂੰ ਮੇਰੇ ਤੇ ਜ਼ੁਲਮ ਕਿਉਂ ਕੀਤਾ? ਕਿਉਂ ਮੇਰੀ ਪ੍ਰੈਗਨੈਂਸੀ ਖਰਾਬ ਕਰਵਾਈ? ਇਸੇ ਵਜ੍ਹਾ ਨਾਲ ਹੋਇਆ ਵਾ ਜੇ ਬੱਚੇ ਨੂੰ ਜਨਮ ਨਹੀਂ ਦੇ ਰਹੀ। ਉਹਦੇ ਵਿੱਚ ਤੁਹਾਡੀ ਗਲਤੀ ਆ, ਮੇਰੀ ਨਹੀਂ। ਤੁਸੀਂ ਚਾਹੁੰਦੇ ਹੋ ਕਿ ਮੇਰਾ ਇਲਾਜ ਇੱਕ ਮੇਲ ਡਾਕਟਰ ਕਰੇ। ਮੈਂ ਤਾਂ ਗੁੱਸੇ ਨਾਲ ਬੋਲਦੀ ਸੀ। ਗਿੰਦਰ ਨੂੰ ਸਾਫ਼ ਹੀ ਕਹਿ ਦਿੱਤਾ ਕਿ ਅੱਜ ਮੈਂ ਆਪਣਾ ਇਲਾਜ ਕਿਸੇ ਮੇਲ ਡਾਕਟਰ ਕੋਲੋਂ ਨਹੀਂ ਕਰਵਾਉਣਾ। ਮੇਰੀ ਗੱਲ ਸੁਣ ਕੇ ਗਿੰਦਰ ਨੇ ਗੱਡੀ ਦੀ ਸਪੀਡ ਵਧਾ ਦਿੱਤੀ। ਪਹਿਲੇ ਦਿਨ ਮੇਰਾ ਦਿਲ ਡਰਿਆ ਹੋਇਆ ਸੀ। ਮੈਨੂੰ ਪਤਾ ਸੀ ਕਿ ਗੁੱਸੇ ਵਿੱਚ ਏਦਾਂ ਹੀ ਉਹ ਕਰਦਾ, ਇਸ ਲਈ ਮੈਂ ਚੁੱਪ ਹੋ ਗਈ। ਖਿੜਕੀ ਦੇ ਬਾਹਰ ਦੇਖਣ ਲੱਗੀ ਤਾਂ ਮੈਨੂੰ ਡਰ ਲੱਗਦਾ ਸੀ, ਕਿਉਂਕਿ ਉਹ ਗੱਡੀ ਬਹੁਤ ਤੇਜ਼ ਚਲਾਉਂਦਾ ਸੀ। ਪਰ ਜੇ ਮੈਂ ਉਹਨੂੰ ਕਹਿੰਦੀ ਤੇ ਮੈਂ ਡਰ ਰਹੀ ਹਾਂ ਤਾਂ ਉਹ ਗੱਡੀ ਦੀ ਸਪੀਡ ਸਲੋ ਕਰੇ, ਤਾਂ ਉਹ ਹੋਰ ਵੀ ਜ਼ਿਆਦਾ ਵਧਾ ਲੈਂਦਾ। ਇੱਦਾਂ ਹੀ ਸੀ ਜਜ਼ਬਾਤੀ। ਇਹਨਾਂ 4 ਸਾਲਾਂ ਵਿੱਚ ਮੈਂ ਉਹਨੂੰ ਚੰਗੀ ਤਰ੍ਹਾਂ ਸਮਝ ਲਿਆ ਸੀ। ਮੇਰਾ ਕਿਸੇ ਗੱਲ ਨੂੰ ਮਨ੍ਹਾ ਕਰਨਾ ਗਿੰਦਰ ਨੂੰ ਗੁੱਸਾ ਦਿਵਾਉਂਦਾ ਸੀ ਤੇ ਗੁੱਸੇ ਵਿੱਚ ਪਾਗਲ ਹੋ ਜਾਂਦਾ ਸੀ। ਫਿਰ ਉਹਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ ਸੀ। ਗਿੰਦਰ ਦਾ ਗੁੱਸਾ ਬਰਦਾਸ਼ਤ ਕਰਨ ਲਈ ਮੈਂ ਮਜਬੂਰ ਸੀ। ਉਹਦੇ ਇਲਾਵਾ ਮੇਰੇ ਕੋਲ ਕੋਈ ਹੋਰ ਰਸਤਾ ਨਹੀਂ ਸੀ। ਮੈਂ ਬਹੁਤ ਗਰੀਬ ਖਾਨਦਾਨ ਤੋਂ ਸੀ। ਵੈਸੇ ਵੀ ਮੈਂ ਆਪਣੇ ਮਾਂ-ਪਿਓ ਦੀ ਇਕਲੌਤੀ ਔਲਾਦ ਸੀ। ਇਕਲੌਤੇ ਬੱਚੇ ਨੂੰ ਜੋ ਲਾਡ ਪਿਆਰ ਮਿਲਦਾ, ਉਹ ਮੈਨੂੰ ਨਹੀਂ ਮਿਲਿਆ ਸੀ। ਲਾਡ ਪਿਆਰ ਵੀ ਬੱਚਿਆਂ ਨੂੰ ਉਦੋਂ ਹੀ ਮਿਲਦਾ ਜਦੋਂ ਘਰ ਵਿੱਚ ਖੁਸ਼ੀ ਹੋਵੇ। ਸਾਡੇ ਘਰ ਵਿੱਚ ਤਾਂ ਬਹੁਤ ਗਰੀਬੀ ਸੀ। ਜਦੋਂ ਮੈਂ ਛੋਟੀ ਸੀ ਤਾਂ ਪਾਪਾ ਦਾ ਐਕਸੀਡੈਂਟ ਹੋ ਗਿਆ ਸੀ ਤੇ ਉਹ ਦੋਵੇਂ ਲੱਤਾਂ ਤੋਂ ਅਪਾਹਜ ਹੋ ਗਏ ਸੀ। ਉਦੋਂ ਤੋਂ ਮੇਰੀ ਮਾਂ ਦੂਸਰਿਆਂ ਦੇ ਘਰਾਂ ਵਿੱਚ ਕੰਮ ਕਰਦੀ ਸੀ ਤੇ ਸਾਡੇ ਘਰ ਦਾ ਗੁਜ਼ਾਰਾ ਹੁੰਦਾ ਸੀ। ਪਾਪਾ ਨੇ ਤਾਂ ਆਪਣੀ ਜ਼ਿੰਦਗੀ ਜਿਉਣ ਦੀ ਉਮੀਦ ਹੀ ਖਤਮ ਕਰ ਦਿੱਤੀ ਸੀ। ਉਹ ਮੰਜੇ ਤੇ ਹੀ ਪਏ ਰਹਿੰਦੇ ਹੁੰਦੇ ਸੀ, ਅੰਦਰ ਹੀ ਅੰਦਰ ਰਹਿੰਦੇ ਸੀ। ਜਦੋਂ ਮੈਂ 17 ਸਾਲ ਦੀ ਹੋਈ ਤਾਂ ਪਾਪਾ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਸੀ। ਮੇਰੀ ਮਾਂ ਤਾਂ ਪਹਿਲਾਂ ਹੀ ਕੰਮ ਕਰਦੀ ਸੀ। ਪਾਪਾ ਦੇ ਜਾਣ ਤੋਂ ਬਾਅਦ ਉਹਨੇ ਵੈਸੇ ਵੀ ਕੰਮ ਹੀ ਕਰਨਾ ਸੀ, ਕਿਉਂਕਿ ਕਮਾਉਣ ਵਾਲਾ ਹੋਰ ਕੋਈ ਨਹੀਂ ਸੀ ਤੇ ਕਮਾ ਕੇ ਮੈਨੂੰ ਉਹ ਪਾਲ ਰਹੀ ਸੀ। 8ਵੀਂ ਦੇ ਬਾਅਦ ਮੈਂ ਪੜ੍ਹਾਈ ਛੱਡ ਦਿੱਤੀ ਸੀ ਤੇ ਮੈਨੂੰ ਪੜ੍ਹਾਈ ਵਿੱਚ ਵੀ ਕੋਈ ਦਿਲਚਸਪੀ ਨਹੀਂ ਸੀ, ਜਦ ਕਿ ਮੇਰੀ ਮਾਂ ਨੇ ਇੰਨਾ ਜ਼ੋਰ ਲਾਇਆ ਸੀ ਕਿ ਮੈਂ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੀ ਹੋ ਜਾਵਾਂ, ਪਰ ਮੇਰਾ ਮਨ ਪੜ੍ਹਾਈ ਵਿੱਚ ਬਿਲਕੁਲ ਵੀ ਨਹੀਂ ਲੱਗਦਾ ਸੀ। ਆਪਣਾ ਘਰ ਸੀ, ਇਸ ਲਈ ਜ਼ਿਆਦਾ ਪਰੇਸ਼ਾਨ ਨਹੀਂ ਹੁੰਦੀ ਸੀ। ਮੰਮੀ ਨੂੰ ਵੀ ਪੈਸੇ ਮਿਲਦੇ ਸੀ, ਜਿੱਦਾਂ ਕਿੱਦਾਂ ਕਰਕੇ ਉਹ ਮੇਰੀ ਫੀਸ ਭਰ ਦਿੰਦੀ ਸੀ, ਪਰ ਅੱਗੇ ਵੀ ਮੈਨੂੰ ਪੜ੍ਹਾਉਣਾ ਚਾਹੁੰਦੀ ਸੀ। ਉਹ ਮੈਨੂੰ ਸਮਝਾਉਂਦੀ ਸੀ ਕਿ ਪੜ੍ਹਾਈ ਬਿਨਾਂ ਜ਼ਿੰਦਗੀ ਕੁਝ ਵੀ ਨਹੀਂ ਹੁੰਦੀ। ਮਾਂ ਨੇ ਕਿਹਾ ਕਿ ਮੇਰੀ ਤਾਂ ਜਿੱਦਾਂ ਕਿੱਦਾਂ ਜ਼ਿੰਦਗੀ ਲੰਘ ਗਈ ਆ, ਪਰ ਮੈਂ ਤੈਨੂੰ ਖੁਸ਼ਹਾਲ ਜ਼ਿੰਦਗੀ ਦੇਣਾ ਚਾਹੁੰਦੀ ਹਾਂ। ਪੜ੍ਹ ਲਿਖ ਜਾਊਂਗੀ ਤੇ ਆਪਣੇ ਪੈਰਾਂ ਤੇ ਖੜ੍ਹੀ ਹੋ ਜਾਵੇਂਗੀ, ਕਿਸੇ ਦੇ ਹੱਥਾਂ ਵੱਲ ਨਹੀਂ ਦੇਖੇਂਗੀ। ਪਰ ਮੈਂ ਕਦੀ ਪੜ੍ਹਾਈ ਵੱਲ ਦਿਲ ਹੀ ਨਹੀਂ ਲਾਇਆ ਸੀ। ਮਾਂ ਦੇ ਕੰਮ ਤੇ ਜਾਣ ਤੋਂ ਬਾਅਦ ਮੈਂ ਆਪਣੀਆਂ ਸਹੇਲੀਆਂ ਦੇ ਨਾਲ ਬਾਹਰ ਖੇਡਣ ਚਲੀ ਜਾਂਦੀ ਹੁੰਦੀ ਸੀ। ਹੁਣ ਤਾਂ ਮੈਨੂੰ ਪੜ੍ਹਾਈ ਦੇ ਲਈ ਵੀ ਪਰੇਸ਼ਾਨ ਕਰਨਾ ਮਾਂ ਨੇ ਬੰਦ ਕਰ ਦਿੱਤਾ ਸੀ, ਕਿਉਂਕਿ ਉਹਨੂੰ ਵੀ ਪਤਾ ਲੱਗ ਗਿਆ ਸੀ ਕਿ ਮੈਂ ਨਹੀਂ ਪੜ੍ਹਨਾ। ਜ਼ਿੰਦਗੀ ਇੱਦਾਂ ਹੀ ਬੀਤਣ ਲੱਗ ਗਈ ਸੀ। ਜਦੋਂ ਮੈਂ 21 ਸਾਲ ਦੀ ਹੋਈ ਤਾਂ ਮੰਮੀ ਦੀ ਸਹੇਲੀ ਸੀ ਜੋ ਵਿਆਹ ਤੋਂ ਬਾਅਦ ਸ਼ਹਿਰ ਰਹਿਣ ਲੱਗ ਪਈ ਸੀ। ਮੰਮੀ ਦੀ ਸਹੇਲੀ ਦੇ ਪੇਕੇ ਸਾਡੇ ਪਿੰਡ ਵਿੱਚ ਹੀ ਸੀ। ਇੱਕ ਵਾਰ ਜਦੋਂ ਉਹ ਆਪਣੇ ਪੇਕੇ ਆਈ ਤਾਂ ਮੰਮੀ ਨੂੰ ਮਿਲਣ ਆਈ ਸੀ। ਉਹ ਆਪਣੇ ਇਕਲੌਤੇ ਮੁੰਡੇ ਗਿੰਦਰ ਦੇ ਲਈ ਮੈਨੂੰ ਪਸੰਦ ਕਰ ਗਏ ਸੀ, ਜਦ ਕਿ ਮੇਰੀ ਮਾਂ ਨੇ ਉਹਨੂੰ ਕਹਿ ਦਿੱਤਾ ਸੀ ਕਿ ਸਾਡੇ ਕੋਲ ਦੇਣ ਲਈ ਕੁਝ ਵੀ ਨਹੀਂ ਆ। ਪਰ ਮੰਮੀ ਦੀ ਸਹੇਲੀ ਨੂੰ ਬਹੁਤ ਪਸੰਦ ਆ ਗਈ ਸੀ। ਉਹ ਵੈਸੇ ਵੀ ਮੰਮੀ ਦਾ ਬੋਝ ਹਲਕਾ ਕਰਨਾ ਚਾਹੁੰਦੀ ਸੀ, ਕਿਉਂਕਿ ਮੰਮੀ ਬਹੁਤ ਬਿਮਾਰ ਰਹਿੰਦੀ ਸੀ। ਇਸ ਲਈ ਆਪਣੇ ਮੁੰਡੇ ਗਿੰਦਰ ਦੇ ਨਾਲ ਮੇਰਾ ਵਿਆਹ ਕਰ ਦਿੱਤਾ ਸੀ ਤੇ ਮੇਰਾ ਗਿੰਦਰ ਦੇ ਨਾਲ ਵਿਆਹ ਹੋਏ ਨੂੰ 5 ਮਹੀਨੇ ਹੋ ਗਏ ਸੀ। ਮੇਰੀ ਮਾਂ ਇਸ ਦੁਨੀਆ ਤੋਂ ਚਲੀ ਗਈ ਸੀ। ਮੇਰੇ ਖਿਆਲਾਂ ਦੀ ਦੁਨੀਆ ਇੱਕਦਮ ਹੈਰਾਨ ਕਰ ਗਈ ਸੀ। ਮੈਂ ਇਹ ਸੋਚਾਂ ਆਪਣੇ ਦਿਮਾਗ ਵਿੱਚ ਸੋਚ ਹੀ ਰਹੀ ਸੀ ਕਿ ਗੱਡੀ ਘਰ ਦੇ ਸਾਹਮਣੇ ਆ ਕੇ ਜ਼ੋਰ ਨਾਲ ਰੋਕੀ ਤੇ ਬ੍ਰੇਕ ਲੱਗਣ ਤੇ ਹੀ ਮਸਾਂ ਰੁਕੀ ਸੀ। ਮੇਰਾ ਸਿਰ ਸਾਹਮਣੇ ਗੱਡੀ ਵਿੱਚ ਵੱਜਦਾ ਵੱਜਦਾ ਬਚਿਆ ਸੀ। ਮੇਰੇ ਉਤਰਨ ਤੋਂ ਪਹਿਲਾਂ ਹੀ ਗਿੰਦਰ ਗੱਡੀ 'ਚੋਂ ਉਤਰਿਆ ਤੇ ਗੱਡੀ ਦਾ ਦਰਵਾਜ਼ਾ ਜ਼ੋਰ ਨਾਲ ਬੰਦ ਕਰ ਦਿੱਤਾ। ਘਰ ਦੇ ਦਰਵਾਜ਼ੇ ਦਾ ਜਿੰਦਾ ਖੋਲ੍ਹਣ ਲੱਗਾ। ਇਹ ਦੇਖ ਕੇ ਮੈਂ ਸਮਝ ਗਈ ਸੀ ਕਿ ਅੱਜ ਫਿਰ ਮੇਰੀ ਸ਼ਾਮਤ ਆ ਗਈ ਆ। ਮੈਨੂੰ ਤਾਂ ਇਹ ਇਨਸਾਨ ਕੋਈ ਦਿਮਾਗੀ ਮਰੀਜ਼ ਲੱਗਦਾ ਸੀ। ਜਦੋਂ ਦਾ ਮੇਰਾ ਵਿਆਹ ਹੋਇਆ ਸੀ, ਮੈਨੂੰ ਜ਼ਿੰਦਗੀ ਵਿੱਚ ਕੋਈ ਵੀ ਖੁਸ਼ੀ ਨਸੀਬ ਨਹੀਂ ਹੋਈ ਸੀ।
ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਸੀ ਕਿ ਕਦੋਂ ਕੋਈ ਗੱਲ ਉਸ ਇਨਸਾਨ ਦੇ ਦਿਮਾਗ ਦੇ ਖਿਲਾਫ ਹੋ ਜਾਵੇ ਤੇ ਮੇਰੀ ਜ਼ਿੰਦਗੀ ਨੂੰ ਕਦੋਂ ਵੀ ਬਰਬਾਦ ਕਰ ਸਕਦਾ ਸੀ। ਜਿੱਦਾਂ ਹੀ ਮੈਂ ਉਸ ਘਰ ਦੇ ਅੰਦਰ ਗਈ ਤਾਂ ਉਹਨੇ ਮੈਨੂੰ ਬਾਂਹ ਤੋਂ ਫੜਿਆ ਤੇ ਘੜੀਸਦਾ ਹੋਇਆ ਅੰਦਰ ਲੈ ਗਿਆ। ਮੈਨੂੰ ਬੈੱਡ ਤੇ ਧੱਕਾ ਮਾਰਿਆ ਤੇ ਕਹਿਣ ਲੱਗਾ ਕਿ ਬਹੁਤ ਜ਼ਿਆਦਾ ਜ਼ੁਬਾਨ ਚੱਲਦੀ ਆ, ਤੈਨੂੰ ਪਤਾ ਨਾ ਕਿ ਮੈਨੂੰ ਪਸੰਦ ਨਹੀਂ ਆ, ਇਹ ਗੱਲ ਤੂੰ ਵੀ ਬਹੁਤ ਚੰਗੀ ਤਰ੍ਹਾਂ ਜਾਣਦੀ ਆ। ਫਿਰ ਅੱਜ ਮਾਫ਼ ਕਰ ਰਿਹਾ, ਅੱਗੇ ਤੋਂ ਮੇਰੇ ਸਾਹਮਣੇ ਤਮੀਜ਼ ਨਾਲ ਗੱਲ ਕਰੀਂ। ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੈ, ਮੈਂ ਕੱਲ੍ਹ ਤੈਨੂੰ ਦੁਬਾਰਾ ਉਸ ਡਾਕਟਰ ਦੇ ਕੋਲ ਲੈ ਕੇ ਜਾਊਂਗਾ ਤੇ ਚੁੱਪ ਕਰਕੇ ਅੰਦਰ ਉਸ ਡਾਕਟਰ ਕੋਲੋਂ ਚੈੱਕਅਪ ਕਰਵਾ ਲਈਂ। ਜਿਸ ਤਰ੍ਹਾਂ ਉਹ ਗੁੱਸੇ ਵਿੱਚ ਮੈਨੂੰ ਕਹਿ ਰਿਹਾ ਸੀ, ਮੈਨੂੰ ਪਤਾ ਸੀ ਕਿ ਜੇ ਮੈਂ ਉਹਦੀ ਗੱਲ ਨੂੰ ਮਨ੍ਹਾ ਕਰੂੰਗੀ ਤੇ ਮੇਰੇ ਮੂੰਹ ਤੇ ਉਹ ਥੱਪੜ ਮਾਰੂਗਾ। ਇੱਦਾਂ ਦਾ ਹੀ ਸੀ, ਜਿੱਦੀ, ਜਨੂੰਨੀ, ਗੁੱਸੇ ਵਿੱਚ ਕੁਝ ਵੀ ਉਹਨੂੰ ਦਿਸਦਾ ਨਹੀਂ ਸੀ। ਇਸ ਲਈ ਮੈਂ ਵੀ ਆਪਣੀ ਜ਼ੁਬਾਨ ਬੰਦ ਰੱਖੀ, ਕੁਝ ਵੀ ਨਹੀਂ ਕਿਹਾ ਤੇ ਅਗਲੇ ਦਿਨ ਉਹ ਮੈਨੂੰ ਡਾਕਟਰ ਦੇ ਕੋਲ ਦੁਬਾਰਾ ਲੈ ਗਿਆ। ਜਦੋਂ ਮੈਂ ਉਸ ਡਾਕਟਰ ਦੇ ਕਮਰੇ ਵਿੱਚ ਗਈ ਤਾਂ ਉਹ ਮੈਨੂੰ ਦੇਖ ਕੇ ਗੁੱਸੇ ਨਾਲ ਮੁਸਕਰਾਉਣ ਲੱਗਾ ਤੇ ਫਿਰ ਕਹਿਣ ਲੱਗਾ, ਬੈੱਡ ਤੇ ਲੰਮੇ ਪੈ ਜਾ। ਇਸ ਵਾਰ ਮੈਂ ਚੁੱਪ ਕਰਕੇ ਬੈੱਡ ਤੇ ਲੰਮੇ ਪੈ ਗਈ ਸੀ। ਉਸ ਤੋਂ ਬਾਅਦ ਜਦੋਂ ਉਹਨੇ ਕਮਰੇ ਦੀ ਲਾਈਟ ਬੰਦ ਕੀਤੀ ਤਾਂ ਮੇਰੇ ਹੋਸ਼ ਉੱਡ ਗਏ। ਮੈਂ ਸੋਚਣ ਲੱਗੀ ਕਿ ਇਹ ਕਿਹੜਾ ਚੈੱਕਅਪ ਆ ਜੋ ਡਾਕਟਰ ਲਾਈਟ ਬੰਦ ਕਰਕੇ ਚੈੱਕ ਕਰਦਾ, ਮੇਰੇ ਨਾਲ ਕੀ ਕਰਨਾ ਚਾਹੁੰਦਾ। ਮੈਂ ਕਿਹਾ, ਲਾਈਟ ਕਿਉਂ ਬੰਦ ਕਰ ਦਿੱਤੀ? ਉਹ ਕਹਿਣ ਲੱਗਾ ਕਿ ਮੇਰੇ ਇਲਾਜ ਦਾ ਇਹੀ ਤਰੀਕਾ। ਇਹ ਕਹਿ ਕੇ ਡਾਕਟਰ ਮੇਰੇ ਕੋਲ ਆਇਆ ਤੇ ਉਸ ਕਮਰੇ ਵਿੱਚ ਥੋੜ੍ਹੀ ਥੋੜ੍ਹੀ ਰੌਸ਼ਨੀ ਸੀ, ਉਹ ਵੀ ਸ਼ਾਇਦ ਖਿੜਕੀ ਰਾਹੀਂ ਆਉਂਦੀ ਸੀ। ਮੇਰਾ ਦਿਲ ਪੂਰੀ ਤਰ੍ਹਾਂ ਘਬਰਾ ਰਿਹਾ ਸੀ, ਮੇਰੇ ਦਿਲ ਦੀ ਧੜਕਣ ਵੱਧ ਗਈ ਸੀ। ਉਹ ਮੇਰੇ ਬਹੁਤ ਕੋਲ ਆ ਗਿਆ ਸੀ ਤੇ ਉਸ ਤੋਂ ਬਾਅਦ ਉਹਨੇ ਜੋ ਮੇਰੇ ਨਾਲ ਕੀਤਾ। ਜਦੋਂ ਮੇਰਾ ਵਿਆਹ ਗਿੰਦਰ ਨਾਲ ਹੋਇਆ ਸੀ, ਉਹ ਦੋਵੇਂ ਮਾਂ ਪੁੱਤ ਹੀ ਸੀ। ਗਿੰਦਰ ਦਾ ਨਾ ਕੋਈ ਭਰਾ ਸੀ ਤੇ ਨਾ ਹੀ ਕੋਈ ਭੈਣ ਸੀ, ਉਹਦੇ ਪਾਪਾ ਵੀ ਨਹੀਂ ਸੀ। ਮੇਰੀ ਸੱਸ ਬਹੁਤ ਚੰਗੀ ਸੀ, ਪਰ ਗਿੰਦਰ ਦਾ ਵਰਤਾਓ ਮੇਰੇ ਨਾਲ ਇੱਦਾਂ ਦਾ ਹੀ ਸੀ, ਕਦੀ ਅੱਗ ਤੇ ਕਦੀ ਪਾਣੀ। ਉਹਦੇ ਕਰੈਕਟਰ ਤੋਂ ਤਾਂ ਮੈਂ ਪਰੇਸ਼ਾਨ ਹੋ ਗਈ ਸੀ। ਕਦੀ-ਕਦੀ ਤਾਂ ਉਹ ਬਹੁਤ ਵੱਡੀਆਂ-ਵੱਡੀਆਂ ਗੱਲਾਂ ਕਰਕੇ ਗੱਲਾਂ ਨੂੰ ਇਗਨੋਰ ਕਰ ਦਿੰਦਾ ਸੀ ਤੇ ਕਦੀ-ਕਦੀ ਛੋਟੀ ਜਿਹੀ ਗੱਲ ਤੇ ਲੜਨ ਲੱਗ ਜਾਂਦਾ ਸੀ। ਜਦੋਂ ਤੱਕ ਮੇਰੀ ਸੱਸ ਜਿਉਂਦੀ ਸੀ, ਉਹ ਗਿੰਦਰ ਨਾਲ ਲੜ ਪੈਂਦੀ ਸੀ, ਕਹਿੰਦੀ ਸੀ ਕਿ ਤੂੰ ਕਿਉਂ ਉਸ ਵਿਚਾਰੀ ਦੇ ਪਿੱਛੇ ਪਿਆ, ਉਹ ਤਾਂ ਤੇਰੇ ਸਾਹਮਣੇ ਕੁਝ ਵੀ ਨਹੀਂ ਕਹਿੰਦੀ, ਆਪਣੇ ਵਿੱਚ ਵੀ ਥੋੜ੍ਹਾ ਬਦਲਾਵ ਕਰਨਾ ਚਾਹੀਦਾ, ਹੁਣ ਤੂੰ ਵਿਆਹਿਆ ਹੋਇਆ ਵਾ, ਹਰ ਵੇਲੇ ਗੁੱਸਾ ਤੇ ਲੜਾਈ ਚੰਗੀ ਨਹੀਂ ਹੁੰਦੀ। ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ। ਗਿੰਦਰ ਨੇ ਇੱਕ ਮਹੀਨੇ ਵਿੱਚ ਮੈਨੂੰ ਬਹੁਤ ਤੰਗ ਕਰਿਆ ਤੇ ਮੈਂ ਵੀ ਤੰਗ ਆ ਗਈ ਸੀ। ਇੱਕ ਮਹੀਨੇ ਦੇ ਟਾਈਮ ਵਿੱਚ ਮੈਂ ਕਈ ਵਾਰ ਮਿੰਨਤਾਂ ਕਰਦੀ ਕਰਦੀ ਰੋਂਦੀ ਹੋਈ ਨੇ ਗਿੰਦਰ ਨੂੰ ਮਨਾਇਆ ਸੀ। ਜੇ ਉਹ ਕਿਸੇ ਗੱਲ ਤੋਂ ਨਾਰਾਜ਼ ਹੋ ਜਾਂਦਾ, ਜਦੋਂ ਤੱਕ ਮੈਂ ਉਹਦੇ ਸਾਹਮਣੇ ਰੋਂਦੀ ਹੋਈ ਹੱਥ ਜੋੜ ਕੇ ਮਾਫ਼ੀ ਨਹੀਂ ਮੰਗਦੀ, ਉਹ ਬਿਲਕੁਲ ਵੀ ਨਹੀਂ ਮੰਨਦਾ ਸੀ। ਅਸੀਂ ਇੱਕ ਦੋ ਵਾਰ ਗਿੰਦਰ ਨੇ ਮੇਰੇ ਤੇ ਹੱਥ ਵੀ ਚੁੱਕਿਆ ਸੀ। ਛੋਟੀਆਂ-ਛੋਟੀਆਂ ਗੱਲਾਂ ਤੇ ਵੀ ਉਹ ਇੰਨਾ ਜ਼ਿਆਦਾ ਗੁੱਸੇ ਹੋ ਜਾਂਦਾ ਸੀ ਕਿ ਮੇਰੇ ਉੱਪਰ ਹੱਥ ਚੁੱਕ ਦਿੰਦਾ ਸੀ। ਕਦੀ ਕਹਿੰਦਾ ਸੀ ਕਿ ਤੂੰ ਮੇਰੀ ਸ਼ਰਟ ਸਹੀ ਤਰ੍ਹਾਂ ਪ੍ਰੈਸ ਨਹੀਂ ਕੀਤੀ, ਜਦ ਕਿ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੀ ਸੀ ਜਿੱਦਾਂ ਉਹਨੂੰ ਪਸੰਦ ਹੁੰਦਾ ਸੀ ਉੱਦਾਂ ਹੀ ਕੰਮ ਕਰਾਂ, ਪਰ ਉਹ ਕਿਸੇ ਵੀ ਗੱਲ ਤੇ ਮੰਨਦਾ ਨਹੀਂ ਸੀ। ਵਿਆਹ ਦੇ ਕੁਝ ਮਹੀਨਿਆਂ ਦੇ ਬਾਅਦ ਜਦੋਂ ਮੈਂ ਪਹਿਲੀ ਵਾਰ ਪ੍ਰੈਗਨੈਂਟ ਹੋਈ ਸੀ ਤਾਂ ਜੋ ਹਾਲ ਮੇਰਾ ਗਿੰਦਰ ਨੇ ਕੀਤਾ ਸੀ, ਸੁਣਨ ਵਾਲਿਆਂ ਨੂੰ ਵੀ ਸ਼ਾਇਦ ਰੂਹ ਕੰਬ ਜਾਊਗੀ। ਉਹਨਾਂ ਦਿਨਾਂ ਵਿੱਚ ਜਦੋਂ ਮੈਂ ਪ੍ਰੈਗਨੈਂਟ ਹੋਈ ਸੀ ਤਾਂ ਮੇਰੀ ਸਿਹਤ ਥੋੜ੍ਹੀ ਖਰਾਬ ਹੋਈ ਸੀ, ਇਸ ਲਈ ਮੇਰੀ ਸੱਸ ਮੈਨੂੰ ਲਾਗੇ ਦੇ ਹਸਪਤਾਲ ਦੇ ਇੱਕ ਡਾਕਟਰ ਕੋਲ ਲੈ ਗਈ। ਡਾਕਟਰ ਨੇ ਮੇਰੇ ਟੈਸਟ ਕਰਵਾਏ ਤਾਂ ਖੁਸ਼ਖਬਰੀ ਦੱਸ ਦਿੱਤੀ, ਮੈਂ ਪ੍ਰੈਗਨੈਂਟ ਹੋ ਗਈ ਸੀ। ਮੈਂ ਵੀ ਇਹ ਗੱਲ ਸੁਣ ਕੇ ਬਹੁਤ ਖੁਸ਼ ਸੀ। ਹੋ ਸਕਦਾ ਸੀ ਕਿ ਇਹ ਖਬਰ ਗਿੰਦਰ ਨੂੰ ਪਤਾ ਹੋਵੇ ਤੇ ਉਹ ਸੁਧਰ ਜਾਊਗਾ, ਮੇਰਾ ਖਿਆਲ ਰੱਖਣ ਲੱਗੂਗਾ, ਪਰ ਇਹ ਮੇਰੀ ਗਲਤਫਹਿਮੀ ਸੀ। ਜਿੱਦਾਂ ਹੀ ਮੇਰੀ ਸੱਸ ਨੇ ਗਿੰਦਰ ਦੇ ਨਾਲ ਇਹ ਗੱਲ ਕੀਤੀ ਤਾਂ ਇੱਕਦਮ ਉਹ ਚੁੱਪ ਹੋ ਗਿਆ। ਉਹਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ। ਮੈਨੂੰ ਲੱਗਦਾ ਸੀ ਜਿੱਦਾਂ ਉਹ ਆਪਣੇ ਆਪ ਵੱਲੋਂ ਉਹ ਗੁੱਸਾ ਬਰਦਾਸ਼ਤ ਕਰਦਾ, ਆਪਣੇ ਦਿਲ ਵਿੱਚ ਹੀ ਗੁੱਸੇ ਨੂੰ ਪੀਂਦਾ ਦੇਖ ਕੇ ਬੁਰੀ ਤਰ੍ਹਾਂ ਫਸ ਗਈ ਸੀ। ਪਹਿਲਾਂ ਸਮਝ ਨਹੀਂ ਆਉਂਦਾ ਸੀ ਕਿ ਉਹਨੂੰ ਇਹ ਸੁਣ ਕੇ ਗੁੱਸਾ ਕਿਉਂ ਆਇਆ, ਇਹ ਤਾਂ ਖੁਸ਼ੀ ਦੀ ਗੱਲ ਸੀ। ਰਾਤ ਨੂੰ ਜਦੋਂ ਮੈਂ ਕਮਰੇ ਵਿੱਚ ਆਈ ਤੇ ਉਹ ਸਿਗਰਟ ਪੀਂਦਾ ਸੀ। ਮੈਂ ਟੇਬਲ ਤੇ ਸਾਈਡ ਤੇ ਦੇਖਿਆ ਤਾਂ ਸਿਗਰਟ ਦੇ ਬੁਝੇ ਹੋਏ ਟੁਕੜੇ ਪਏ ਸੀ। ਮੈਨੂੰ ਕਮਰੇ ਵਿੱਚ ਆਉਂਦੇ ਹੀ ਦੇਖਿਆ ਤੇ ਕਹਿਣ ਲੱਗਾ, ਸਾਡੇ ਵਿਆਹ ਨੂੰ ਅਜੇ ਕੁਝ ਮਹੀਨੇ ਹੋਏ ਆ, ਤੂੰ ਬੱਚਾ ਜੰਮਣਾ? ਪਿੰਡ ਦੀ ਗਵਾਰ ਔਰਤ, ਕੁਝ ਜ਼ਿੰਦਗੀ ਇੰਜੋਏ ਕਰ ਲੈ, ਅਜੇ ਬੱਚੇ ਦੀ ਜ਼ਿੰਮੇਵਾਰੀ ਵਿੱਚ ਮੈਂ ਨਹੀਂ ਪੈਣਾ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ ਸੀ। ਮੈਂ ਕਿਹਾ ਕਿ ਇਹ ਤਾਂ ਰੱਬ ਦੀ ਦੇਣ ਆ, ਇਹਦੇ ਵਿੱਚ ਉਹਦੀ ਹੀ ਮਰਜ਼ੀ ਹੁੰਦੀ ਆ, ਮੇਰੇ ਨਾ ਚਾਹੁਣ ਨਾਲ ਨਹੀਂ ਹੋ ਸਕਦਾ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗਾ, ਪਰ ਮੇਰੀ ਔਲਾਦ ਮੇਰੇ ਕਹਿਣ ਤੇ ਹੀ ਜੰਮੂਗੀ, ਰੱਬ ਦੀ ਮਰਜ਼ੀ ਨਹੀਂ ਚੱਲੂਗੀ। ਜਦੋਂ ਮੈਂ ਚਾਹੂੰਗਾ ਉਦੋਂ ਹੀ ਮੇਰਾ ਬੱਚਾ ਇਸ ਦੁਨੀਆ ਵਿੱਚ ਆਊਗਾ, ਜਦੋਂ ਮੈਂ ਨਹੀਂ ਚਾਹੂੰਗਾ ਤਾਂ ਕੋਈ ਵੀ ਉਹਨੂੰ ਦੁਨੀਆ ਵਿੱਚ ਨਹੀਂ ਲਿਆ ਸਕਦਾ। ਗਿੰਦਰ ਦੀ ਜ਼ੁਬਾਨ ਤੋਂ ਇਹ ਗੱਲ ਸੁਣ ਕੇ ਮੈਨੂੰ ਬਹੁਤ ਬੁਰਾ ਲੱਗਿਆ ਸੀ। ਕਹਿਣ ਲੱਗਾ ਕਿ ਹਜੇ ਮੈਨੂੰ ਕੋਈ ਬੱਚਾ ਨਹੀਂ ਚਾਹੀਦਾ, ਮੈਂ 2-4 ਸਾਲ ਆਪਣੀ ਜ਼ਿੰਦਗੀ ਇੰਜੋਏ ਕਰਨਾ ਚਾਹੁੰਦਾ। ਕੱਲ੍ਹ ਮੈਂ ਤੈਨੂੰ ਹਸਪਤਾਲ ਲੈ ਕੇ ਜਾਊਂਗਾ ਤੇ ਤੇਰਾ ਅਬੋਰਸ਼ਨ ਕਰਵਾ ਦੇਊਂਗਾ। ਸੁਣ ਕੇ ਮੈਂ ਗਿੰਦਰ ਵੱਲ ਦੇਖਿਆ। ਮੈਂ ਕਿਹਾ ਕਿ ਗਿੰਦਰ, ਮੈਂ ਇਹ ਸਭ ਕੁਝ ਨਹੀਂ ਕਰਵਾਉਂਗੀ, ਇਹ ਤਾਂ ਇੱਕ ਗੁਨਾਹ, ਜੋ ਬੱਚਾ ਦੁਨੀਆ ਵਿੱਚ ਆਇਆ ਹੀ ਨਹੀਂ, ਭਲਾ ਉਹਨੂੰ ਦੁਨੀਆ ਵਿੱਚ ਆਉਣ ਤੋਂ ਪਹਿਲਾਂ ਹੀ ਜਾਨ ਕਿੱਦਾਂ ਦੇ ਸਕਦੇ ਆ? ਮੈਂ ਇਸ ਬੱਚੇ ਨੂੰ ਜਨਮ ਦੇਣਾ ਚਾਹੁੰਦੀ ਹਾਂ। ਗਿੰਦਰ ਗੁੱਸੇ ਵਿੱਚ ਕਹਿਣ ਲੱਗਾ ਕਿ ਤੂੰ ਕੌਣ ਹੁੰਦੀ ਆ ਇਸ ਗੱਲ ਦਾ ਫੈਸਲਾ ਕਰਨ ਵਾਲੀ? ਮੇਰਾ ਬੱਚਾ, ਇਹ ਫੈਸਲਾ ਵੀ ਮੈਂ ਹੀ ਕਰੂੰਗਾ। ਮੈਂ ਉਸ ਨੂੰ ਹੁਣੇ ਹੀ ਇਸ ਦੁਨੀਆ ਵਿੱਚ ਨਹੀਂ ਲਿਆਉਣਾ। ਇਹ ਕਹਿਣ ਤੋਂ ਬਾਅਦ ਉਹਨੇ ਲਾਈਟ ਬੰਦ ਕੀਤੀ ਤੇ ਸੌਂ ਗਿਆ। ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ ਸੀ। ਪਤਾ ਨਹੀਂ ਉਹ ਹੁਣ ਕੀ ਕਰੂਗਾ। ਮੇਰੇ ਉੱਠਣ ਤੋਂ ਪਹਿਲਾਂ ਗਿੰਦਰ ਉੱਠ ਕੇ ਕਮਰੇ ਵਿੱਚੋਂ ਬਾਹਰ ਚਲਾ ਗਿਆ ਸੀ। ਮੈਂ ਸਾਰੀ ਗੱਲ ਆਪਣੀ ਸੱਸ ਨੂੰ ਜਾ ਕੇ ਦੱਸ ਦਿੱਤੀ ਤੇ ਉਹ ਕਮਰੇ ਤੋਂ ਬਾਹਰ ਆਇਆ ਤੇ ਮੈਨੂੰ ਹਸਪਤਾਲ ਲੈ ਜਾਣ ਲਈ ਕਿਹਾ। ਮੇਰੀ ਸੱਸ ਕਹਿਣ ਲੱਗੀ, ਗਿੰਦਰ, ਉਹ ਕਿਤੇ ਵੀ ਨਹੀਂ ਜਾਊਗੀ, ਖਬਰਦਾਰ ਜੇ ਤੂੰ ਉਹਦੇ ਬੱਚੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਗਿੰਦਰ ਨੇ ਮੈਨੂੰ ਗੁੱਸੇ ਵਿੱਚ ਦੇਖਿਆ ਤੇ ਮੈਂ ਸਹਿਮ ਕੇ ਆਪਣੀ ਸੱਸ ਦੇ ਪਿੱਛੇ ਹੋ ਗਈ।
ਉਹ ਗੁੱਸੇ ਵਿੱਚ ਮੈਨੂੰ ਘੂਰਦਾ ਹੋਇਆ ਬਾਹਰ ਨੂੰ ਚਲਾ ਗਿਆ ਤੇ 3 ਦਿਨਾਂ ਤੱਕ ਉਹ ਘਰ ਨਹੀਂ ਆਇਆ। ਹੁਣ ਮੈਨੂੰ ਗਿੰਦਰ ਦੀ ਫਿਕਰ ਹੋਣ ਲੱਗ ਪਈ ਸੀ, ਕਿਉਂਕਿ ਗੁੱਸੇ ਵਿੱਚ ਉਹ ਅੰਨ੍ਹਾ ਹੋ ਗਿਆ ਸੀ। ਉਹ ਕੁਝ ਵੀ ਕਰ ਸਕਦਾ ਸੀ। ਮੇਰੀ ਸੱਸ ਮੈਨੂੰ ਕੁਝ ਵੀ ਨਹੀਂ ਕਹਿੰਦੀ ਸੀ, ਪਰ ਉਹ ਵੀ ਪਰੇਸ਼ਾਨ ਸੀ। 3 ਦਿਨ ਦੇ ਬਾਅਦ ਜਦੋਂ ਉਹ ਆਇਆ ਤਾਂ ਉਹਦੀਆਂ ਅੱਖਾਂ ਗੁੱਸੇ ਨਾਲ ਲਾਲ ਸੀ। ਮੈਂ ਉਹਦੇ ਲਈ ਰੋਟੀ ਲੈ ਕੇ ਆਈ ਤਾਂ ਉਹਨੇ ਪਲੇਟ ਚੁੱਕ ਕੇ ਸੁੱਟ ਦਿੱਤੀ। ਕਹਿਣ ਲੱਗਾ, ਮੇਰੀਆਂ ਨਜ਼ਰਾਂ ਤੋਂ ਦੂਰ ਹੋ ਜਾ, ਮੈਨੂੰ ਆਪਣੀ ਸ਼ਕਲ ਨਾ ਦਿਖਾਈਂ। ਮੇਰੀ ਸੱਸ ਤਾਂ ਬਸ ਦੇਖਦੀ ਸੀ। ਮੈਨੂੰ ਕਹਿਣ ਲੱਗੀ ਕਿ ਜਾ ਤੂੰ ਕਮਰੇ ਵਿੱਚ ਚਲੀ ਜਾ। ਮੈਂ ਆਪਣੇ ਕਮਰੇ ਵਿੱਚ ਚਲੀ ਗਈ ਤੇ ਰੋਣ ਲੱਗ ਪਈ ਸੀ। ਮੇਰੀ ਸੱਸ ਗਿੰਦਰ ਨੂੰ ਬੜੇ ਪਿਆਰ ਨਾਲ ਸਮਝਾਉਂਦੀ ਸੀ, ਪਰ ਉਹ ਬਿਲਕੁਲ ਚੁੱਪ ਸੀ। ਮੈਨੂੰ ਪਤਾ ਸੀ ਕਿ ਉਹਦੀ ਚੁੱਪ ਦਾ ਮਤਲਬ ਕੀ ਆ। ਮੈਂ ਸੋਚਿਆ ਕਿ ਮੈਂ ਉਹਦੇ ਤੋਂ ਕੋਈ ਵੀ ਇਤਰਾਜ਼ ਨਹੀਂ ਕਰੂੰਗੀ, ਉਹਦੀ ਔਲਾਦ ਆ, ਜਿੰਦਾ ਰੱਖੇ ਚਾਹੇ ਮਾਰ ਦੇਵੇ, ਮੈਂ ਇਹ ਜ਼ਿੰਦਗੀ ਇਹਦੇ ਨਾਲ ਬਿਤਾਉਣੀ ਆ ਤੇ ਫਿਰ ਮੈਂ ਗਿੰਦਰ ਦੇ ਨਾਲ ਲੜ ਝਗੜ ਕੇ ਜ਼ਿੰਦਗੀ ਨਹੀਂ ਬਿਤਾ ਸਕਦੀ ਸੀ। ਜਿੱਦਾਂ ਹੀ ਉਹ ਕਮਰੇ ਵਿੱਚ ਆਇਆ ਤੇ ਉਸ ਤੋਂ ਪਹਿਲਾਂ ਕਿ ਮੈਂ ਉਹਨੂੰ ਇਹ ਸਭ ਕੁਝ ਕਹਿੰਦੀ, ਉਹ ਜੋ ਚਾਹੇ ਕਰੇ, ਪਰ ਉਹਨੇ ਤਾਂ ਮੇਰੀ ਇੱਕ ਨਾ ਸੁਣੀ, ਮੈਨੂੰ ਜ਼ਮੀਨ ਤੇ ਧੱਕਾ ਮਾਰ ਦਿੱਤਾ। ਮੈਂ ਢਿੱਡ ਦੇ ਭਾਰ ਜ਼ੋਰ ਨਾਲ ਡਿੱਗੀ। ਮੈਂ ਚੀਕਾਂ ਮਾਰਦੀ ਰਹੀ। ਕਹਿਣ ਲੱਗਾ ਕਿ ਮੈਨੂੰ ਬਹੁਤ ਆਸਾਨੀ ਨਾਲ ਇਸ ਝੰਜਟ ਨੂੰ ਖਤਮ ਕਰਨਾ ਆਉਂਦਾ, ਪਰ ਤੂੰ ਭੁੱਲ ਗਈ ਆ ਕਿ ਜੇ ਤੂੰ ਮੇਰੇ ਨਾਲ ਜਿੱਦ ਕਰੇਂਗੀ ਤਾਂ ਮੈਂ ਤੇਰਾ ਇਹੀ ਹਾਲ ਕਰੂੰਗਾ। ਹੁਣ ਮੈਂ ਇਸੇ ਤਰ੍ਹਾਂ ਇਸ ਨੂੰ ਖਤਮ ਕਰ ਦੇਵਾਂਗਾ। ਮੇਰੀ ਸੱਸ ਮੇਰੀਆਂ ਚੀਕਾਂ ਸੁਣ ਕੇ ਦਰਵਾਜ਼ਾ ਖੜਕਾਉਣ ਲੱਗ ਪਈ। ਮੇਰੀਆਂ ਚੀਕਾਂ ਨੇ ਪੂਰਾ ਕਮਰਾ ਹਿਲਾ ਦਿੱਤਾ ਸੀ। ਮੇਰੀਆਂ ਚੀਕਾਂ ਸੁਣ ਕੇ ਪਰੇਸ਼ਾਨ ਹੋ ਗਈ ਸੀ ਤੇ ਰੋ ਰੋ ਕੇ ਦਰਵਾਜ਼ਾ ਖੜਕਾਉਂਦੀ ਸੀ। ਗਿੰਦਰ ਦੀਆਂ ਮਿੰਨਤਾਂ ਕਰਦੀ ਸੀ ਕਿ ਪਲੀਜ਼ ਦਰਵਾਜ਼ਾ ਖੋਲ੍ਹ ਦੇ, ਇਹ ਜ਼ੁਲਮ ਨਾ ਕਰ, ਪਰ ਉਹਨੇ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਿਆ। ਮੈਨੂੰ ਇੰਨਾ ਮਾਰਿਆ ਕਿ ਮੈਂ ਬਿਲਕੁਲ ਬੇਸੁਰਤ ਹੋ ਗਈ ਸੀ। ਮੇਰੀਆਂ ਚੀਕਾਂ ਇੰਨੀ ਉੱਚੀ ਸੀ ਕਿ ਆਂਢ ਗੁਆਂਢ ਨੂੰ ਵੀ ਸੁਣਦੀਆਂ ਸੀ। ਮੇਰੀ ਸੱਸ ਕਮਰੇ ਦੇ ਬਾਹਰ ਖੜ੍ਹੀ ਰੋਂਦੀ ਸੀ, ਕਮਰੇ ਦਾ ਦਰਵਾਜ਼ਾ ਖੜਕਾਉਂਦੀ ਸੀ। ਉਹ ਕਹਿੰਦੀ ਸੀ ਕਿ ਪਲੀਜ਼ ਗਿੰਦਰ, ਏਦਾਂ ਨਾ ਕਰ, ਦਰਵਾਜ਼ਾ ਖੋਲ੍ਹ, ਪਰ ਉਹ ਦਰਵਾਜ਼ਾ ਨਹੀਂ ਖੋਲ੍ਹਦਾ ਸੀ। ਪਰ ਜਦੋਂ ਤੱਕ ਉਹਨੇ ਮੇਰੇ ਅੰਦਰ ਉਸ ਬੱਚੇ ਨੂੰ ਖਤਮ ਨਹੀਂ ਕਰ ਦਿੱਤਾ, ਮੇਰੀਆਂ ਅੱਖਾਂ ਵਿੱਚ ਹੰਝੂ ਆਉਂਦੇ ਸੀ। ਗਿੰਦਰ ਨੇ ਕਮਰੇ ਦੇ ਦਰਵਾਜ਼ਾ ਖੋਲ੍ਹਿਆ ਤੇ ਬਾਹਰ ਚਲਾ ਗਿਆ। ਮੇਰੀ ਸੱਸ ਭੱਜਦੀ ਹੋਈ ਮੇਰੇ ਕੋਲ ਆਈ ਤੇ ਮੇਰੀ ਹਾਲਤ ਦੇਖ ਕੇ ਘਬਰਾ ਗਈ ਸੀ। ਮੈਨੂੰ ਲੱਗਿਆ ਸੀ ਕਿ ਅੱਜ ਤਾਂ ਮੈਂ ਮਰ ਹੀ ਜਾਊਂਗੀ। ਮੇਰੀ ਸੱਸ ਵਿਚਾਰੀ ਮੈਨੂੰ ਚੁੱਕਣ ਲੱਗੀ ਤੇ ਰੋਂਦੀ ਹੋਈ ਗਿੰਦਰ ਦੇ ਕੋਲ ਗਈ। ਹੱਥ ਜੋੜ ਕੇ ਕਹਿਣ ਲੱਗੀ ਕਿ ਹਸਪਤਾਲ ਲੈ ਜਾ, ਪਰ ਉਹ ਪੱਥਰ ਦਾ ਬਣ ਕੇ ਬੈਠਾ ਸੀ। ਮੇਰੀ ਸੱਸ ਨੇ ਫੋਨ ਕਰਕੇ ਐਂਬੂਲੈਂਸ ਬੁਲਾਈ ਤੇ ਮੈਨੂੰ ਆਪਣੇ ਨਾਲ ਹਸਪਤਾਲ ਲੈ ਗਈ। 3 ਦਿਨ ਹਸਪਤਾਲ ਵਿੱਚ ਰਹਿਣ ਤੋਂ ਬਾਅਦ ਜਦੋਂ ਮੈਂ ਘਰ ਵਾਪਸ ਆਈ ਤਾਂ ਗਿੰਦਰ ਨੇ ਮੇਰੇ ਨਾਲ ਬਿਲਕੁਲ ਵੀ ਗੱਲ ਨਹੀਂ ਕੀਤੀ। ਮੈਂ ਵੀ ਗਿੰਦਰ ਦੀ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ ਸੀ। ਜੋ ਕੁਝ ਵੀ ਗਿੰਦਰ ਨੇ ਮੇਰੇ ਨਾਲ ਕੀਤਾ ਸੀ, ਮੇਰਾ ਦਿਲ ਕਰਦਾ ਸੀ ਕਿ ਮੈਂ ਇਹੋ ਜਿਹੇ ਇਨਸਾਨ ਦੀ ਸ਼ਕਲ ਵੀ ਨਾ ਦੇਖਾਂ। ਆਪਣੀ ਗਲਤੀ ਦਾ ਅਹਿਸਾਸ ਹੁੰਦਾ ਸੀ। ਮੈਂ ਆਪਣੀ ਮਾਂ ਦੀ ਗੱਲ ਯਾਦ ਕੀਤੀ ਤੇ ਕਿ ਪੜ੍ਹ ਲਿਖ ਜਾਂਦੀ ਤਾਂ ਮੈਨੂੰ ਇਹ ਦਿਨ ਨਹੀਂ ਦੇਖਣੇ ਪੈਂਦੇ ਸੀ। ਮੈਂ ਉਸ ਬੰਦੇ ਦੀ ਸ਼ਕਲ ਨਹੀਂ ਦੇਖਣਾ ਚਾਹੁੰਦੀ ਸੀ। ਉਹਨੂੰ ਛੱਡ ਕੇ ਮੈਂ ਕਿਤੇ ਛੋਟੀ-ਮੋਟੀ ਨੌਕਰੀ ਕਰ ਲੈਂਦੀ, ਆਪਣੀ ਜ਼ਿੰਦਗੀ ਤਾਂ ਗੁਜ਼ਾਰ ਲੈਂਦੀ, ਪਰ ਮੈਂ ਲਾਚਾਰ ਸੀ। ਉਸ ਬੰਦੇ ਦੇ ਟੁਕੜਿਆਂ ਤੇ ਪਲਦੀ ਸੀ। ਮੇਰੇ ਸਿਰ ਤੇ ਹੱਥ ਰੱਖਣ ਵਾਲਾ ਮੇਰਾ ਪਿਓ ਨਹੀਂ ਸੀ, ਨਾ ਮੇਰੀ ਮਾਂ ਸੀ, ਨਾ ਹੀ ਮੇਰੇ ਕੋਲ ਮੇਰੀ ਪੜ੍ਹਾਈ ਦਾ ਹੁਨਰ ਸੀ ਤੇ ਗਿੰਦਰ ਮੇਰੀ ਇਸ ਮਜਬੂਰੀ ਦਾ ਫਾਇਦਾ ਚੁੱਕਦਾ। ਮੇਰੇ ਕੋਲ ਮੇਰੀ ਸੱਸ ਬਹੁਤ ਹੀ ਚੰਗੀ ਸੀ, ਉਹ ਮੇਰਾ ਬਹੁਤ ਧਿਆਨ ਰੱਖਦੀ ਸੀ, ਪਰ ਉਹ ਵੀ ਹੁਣ ਤਾਂ ਪੂਰੀ ਹੋ ਗਈ ਸੀ ਤੇ ਬਿਮਾਰੀਆਂ ਨਾਲ ਲੜਦੀ ਰਹਿੰਦੀ ਸੀ। ਇੱਕ ਦਿਨ ਗਿੰਦਰ ਵੀ ਮੈਨੂੰ ਆਪ ਬੁਲਾਉਣ ਲੱਗਾ ਤੇ ਮੇਰਾ ਦਿਲ ਤਾਂ ਨਹੀਂ ਕਰਦਾ ਸੀ ਕਿ ਮੈਂ ਉਹਦੇ ਨਾਲ ਗੱਲ ਕਰਾਂ, ਫਿਰ ਵੀ ਮੈਂ ਆਪਣੇ ਦਿਲ ਨੂੰ ਸਮਝਾਉਂਦੇ ਹੋਏ ਉਹਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ। ਉਹਦੇ ਇਲਾਵਾ ਮੇਰੇ ਕੋਲ ਹੋਰ ਕੋਈ ਦੂਸਰਾ ਰਸਤਾ ਵੀ ਨਹੀਂ ਸੀ, ਜਾਂ ਫਿਰ ਪੇਕੇ ਚਲੀ ਜਾਂਦੀ। ਪੇਕਿਆਂ ਵਿੱਚ ਮੇਰਾ ਕੋਈ ਨਹੀਂ ਸੀ, ਇਸ ਲਈ ਪੱਥਰ ਦਾ ਦਿਲ ਬਣਾ ਕੇ ਮੈਂ ਉਹਦੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਜੋ ਕੁਝ ਵੀ ਹੋਇਆ ਸੀ, ਮੈਂ ਜੋ ਗਵਾ ਲਿਆ ਸੀ, ਉਹ ਮੈਂ ਵਾਪਸ ਨਹੀਂ ਲਿਆ ਸਕਦੀ ਸੀ। ਇੱਕ ਸਾਲ ਤੱਕ ਤਾਂ ਗਿੰਦਰ ਮੈਨੂੰ ਪਤਾ ਨਹੀਂ ਕਿਹੜੀਆਂ-ਕਿਹੜੀਆਂ ਦਵਾਈਆਂ ਖਵਾਉਂਦਾ ਰਿਹਾ ਕਿ ਹੁਣ ਬੱਚਾ ਨਹੀਂ ਚਾਹੀਦਾ। ਇੱਦਾਂ ਹੀ ਮੇਰੀ ਸੱਸ ਵੀ ਇਸ ਦੁਨੀਆ ਤੋਂ ਚਲੀ ਗਈ। ਉਹਦੇ ਜਾਣ ਤੋਂ ਬਾਅਦ ਮੈਨੂੰ ਲੱਗਿਆ ਕਿ ਜਿੱਦਾਂ ਮੈਂ ਬਿਲਕੁਲ ਇਕੱਲੀ ਹੋ ਗਈ ਹਾਂ। ਉਹੀ ਸੀ ਜੋ ਮੇਰੀ ਹਿੰਮਤ ਵਧਾਉਂਦੀ ਰਹਿੰਦੀ ਸੀ ਤੇ ਅੱਜ ਗਿੰਦਰ ਆਜ਼ਾਦ ਹੋ ਗਿਆ ਸੀ, ਕਿਉਂਕਿ ਪਹਿਲਾਂ ਮਾਂ ਦੇ ਸਾਹਮਣੇ ਕੁਝ ਸਹੀ ਤਰ੍ਹਾਂ ਗੱਲ ਕਰ ਲੈਂਦਾ ਸੀ, ਪਰ ਹੁਣ ਉਹਨੂੰ ਤਾਂ ਖੁੱਲ੍ਹੀ ਛੁੱਟੀ ਮਿਲ ਗਈ ਸੀ। ਹੁਣ ਤਾਂ ਆਏ ਦਿਨ ਮੇਰੇ ਤੇ ਹੱਥ ਚੁੱਕਦਾ ਸੀ, ਕਦੀ ਗੁੱਸੇ ਨਾਲ ਬੋਲਦਾ ਤੇ ਕਦੇ ਭਾਂਡੇ ਤੋੜ ਦਿੰਦਾ ਸੀ। ਇੱਕ ਦਿਨ ਕਹਿਣ ਲੱਗਿਆ ਕਿ ਮੈਨੂੰ ਹੁਣ ਬੱਚਾ ਚਾਹੀਦਾ। ਇਹ ਸੁਣ ਕੇ ਮੇਰਾ ਦਿਲ ਦੁਖੀ ਹੋ ਗਿਆ ਸੀ। ਮੇਰੇ ਅੰਦਰ ਤਾਂ ਖੁਆਇਸ਼ ਹੀ ਖਤਮ ਹੋ ਗਈ ਸੀ ਕਿ ਮੈਂ ਕਦੀ ਮਾਂ ਬਣਾਂ। ਤੇ ਜਦੋਂ ਗਿੰਦਰ ਨੇ ਇਹ ਗੱਲ ਕਹੀ ਕਿ ਮੈਨੂੰ ਬੱਚਾ ਚਾਹੀਦਾ, ਉਹਨੇ ਫਿਰ ਮੈਨੂੰ ਦਵਾਈਆਂ ਖਵਾਉਣੀਆਂ ਛੱਡ ਦਿੱਤੀਆਂ ਸੀ। ਪਰ ਫਿਰ ਮੈਂ ਪ੍ਰੈਗਨੈਂਟ ਨਹੀਂ ਹੋਈ ਸੀ। ਇੱਕ ਸਾਲ ਹੋ ਗਿਆ ਸੀ। ਗਿੰਦਰ ਮੈਨੂੰ ਇੱਕ ਲੇਡੀ ਡਾਕਟਰ ਦੇ ਕੋਲ ਲੈ ਕੇ ਗਿਆ ਤੇ ਉਹ ਕਹਿਣ ਲੱਗੀ ਕਿ ਪ੍ਰੈਗਨੈਂਸੀ ਦੇ ਨਾਲ ਤੁਹਾਨੂੰ ਕੁਝ ਪ੍ਰੋਬਲਮ ਆ, ਜਿਹਦੀ ਵਜ੍ਹਾ ਨਾਲ ਤੂੰ ਮਾਂ ਨਹੀਂ ਬਣ ਸਕਦੀ। ਮੇਰੇ ਘਰ ਵਾਲੇ ਨੇ ਮੇਰੇ ਨਾਲ ਬਹੁਤ ਜ਼ੁਲਮ ਕੀਤਾ ਸੀ, ਸ਼ਾਇਦ ਇਸੇ ਕਰਕੇ ਰੱਬ ਨੇ ਮੈਨੂੰ ਇਹ ਖੁਸ਼ੀ ਨਹੀਂ ਦੇਣੀ ਸੀ। ਮੇਰੇ ਤੇ ਇਹ ਰਾਜ ਵੀ ਖੁੱਲ੍ਹ ਗਿਆ ਸੀ, ਗਿੰਦਰ ਨੂੰ ਔਲਾਦ ਕਿਉਂ ਚਾਹੀਦੀ ਆ। ਅਸਲ ਵਿੱਚ ਮੇਰੀ ਸੱਸ ਆਪਣੀ ਸਾਰੀ ਜਾਇਦਾਦ ਗਿੰਦਰ ਦੀ ਬਜਾਏ ਆਪਣੇ ਪੋਤੀ ਜਾਂ ਪੋਤੇ ਦੇ ਨਾਮ ਤੇ ਕਰ ਗਈ ਸੀ, ਇਸ ਲਈ ਉਹਨੂੰ ਹੁਣ ਬੱਚਾ ਚਾਹੀਦਾ ਸੀ। ਉਹ ਵੀ ਸਾਰੀ ਜਾਇਦਾਦ ਦਾ ਅਸਲੀ ਹੱਕਦਾਰ ਹੋਊਗਾ ਜੋ ਉਸਦਾ ਪੋਤਾ ਜਾਂ ਪੋਤੀ ਹੋਵੇਗਾ। ਜਦੋਂ ਤੱਕ ਗਿੰਦਰ ਦਾ ਕੋਈ ਬੱਚਾ ਨਹੀਂ ਹੋ ਜਾਂਦਾ, ਉਦੋਂ ਤੱਕ ਸਾਰੀ ਜਾਇਦਾਦ ਸਰਕਾਰ ਦੇ ਕਬਜ਼ੇ ਵਿੱਚ ਹੀ ਰਹੂਗੀ। ਗਿੰਦਰ ਨੂੰ ਸਿਰਫ ਥੋੜ੍ਹਾ ਬਹੁਤਾ ਖਰਚਾ ਦਿੱਤਾ ਜਾਊਗਾ। ਇਸ ਲਈ ਗੁੱਸੇ ਵਿੱਚ ਇੱਕ ਦਿਨ ਗਿੰਦਰ ਨੇ ਮੈਨੂੰ ਲੜਦੇ ਲੜਦੇ ਕਹਿ ਦਿੱਤਾ। ਮੈਂ ਸਮਝ ਗਈ ਸੀ ਕਿ ਹੁਣ ਉਹਨੂੰ ਔਲਾਦ ਵਿੱਚ ਕੋਈ ਇੰਟਰਸਟ ਨਹੀਂ ਆ, ਉਹਨੂੰ ਤਾਂ ਸਿਰਫ ਜਾਇਦਾਦ ਚਾਹੀਦੀ ਆ, ਜੋ ਉਹਦੀ ਮਾਂ ਗਿੰਦਰ ਦੀ ਆਉਣ ਵਾਲੀ ਔਲਾਦ ਦੇ ਨਾਮ ਤੇ ਹੀ ਕਰਵਾ ਕੇ ਗਈ ਸੀ। ਫਿਰ ਉਸ ਡਾਕਟਰ ਦੇ ਬਾਰੇ ਗਿੰਦਰ ਨੂੰ ਪਤਾ ਲੱਗਿਆ ਤਾਂ ਉਹ ਮੈਨੂੰ ਉਸ ਦੇ ਕੋਲ ਲੈ ਗਿਆ। ਡਾਕਟਰ ਹਨੇਰੇ ਵਿੱਚ ਮੇਰੇ ਕੋਲ ਆਇਆ। ਉਹਨੇ ਮੈਨੂੰ ਇੱਕ ਟੀਕਾ ਲਾਇਆ ਜਿਹਦੇ ਨਾਲ ਮੈਂ ਬੇਹੋਸ਼ ਹੋ ਗਈ ਸੀ। ਮੈਨੂੰ ਨਹੀਂ ਪਤਾ ਸੀ ਕਿ ਕਿੰਨੇ ਦਿਨ ਤੱਕ ਬੇਹੋਸ਼ ਰਹੀ, ਪਰ ਜਦੋਂ ਮੈਨੂੰ ਹੋਸ਼ ਆਈ ਤੇ ਹਸਪਤਾਲ ਦੇ ਇੱਕ ਪ੍ਰਾਈਵੇਟ ਰੂਮ ਵਿੱਚ ਸੀ। ਮੇਰੇ ਹੱਥ ਵਿੱਚ ਇੱਕ ਡਰਿਪ ਲੱਗੀ ਹੋਈ ਸੀ। ਮੈਨੂੰ ਆਪਣਾ ਜਿਸਮ ਬਹੁਤ ਬੇਸੁਰਤ ਜਿਹਾ ਮਹਿਸੂਸ ਹੁੰਦਾ ਸੀ, ਪਰ ਮੈਨੂੰ ਕੁਝ ਵੀ ਯਾਦ ਨਹੀਂ ਸੀ। ਕੁਝ ਦੇਰ ਬਾਅਦ ਡਾਕਟਰ ਉਸ ਕਮਰੇ ਵਿੱਚ ਆਇਆ ਤੇ ਫੋਨ ਤੇ ਗੱਲਾਂ ਕਰਦਾ ਸੀ ਕਿ ਹਾਂਜੀ, ਠੀਕ ਠਾਕ ਕੰਮ ਹੋ ਗਿਆ, ਤੁਹਾਡੀ ਘਰਵਾਲੀ ਪ੍ਰੈਗਨੈਂਟ ਆ। ਇਹ ਸੁਣ ਕੇ ਤਾਂ ਮੇਰਾ ਦਿਮਾਗ ਘੁੰਮ ਗਿਆ ਸੀ। ਆਖਰ ਕਦੋਂ ਤੋਂ ਮੈਂ ਹਸਪਤਾਲ ਵਿੱਚ ਸੀ? ਕਦੋਂ ਤੋਂ ਮੈਂ ਬੇਹੋਸ਼ ਹੋਈ ਸੀ? ਮੇਰੇ ਨਾਲ ਕੀ ਹੋਇਆ ਸੀ? ਮੈਨੂੰ ਤਾਂ ਕੁਝ ਵੀ ਨਹੀਂ ਪਤਾ ਸੀ। ਆਖਰ ਮੇਰੇ ਨਾਲ ਕੀ ਹੋਇਆ ਸੀ? ਮੈਂ ਬੇਹੋਸ਼ ਹੀ ਪ੍ਰੈਗਨੈਂਟ ਹੋ ਗਈ? ਇੱਕ ਦੇ ਬਾਅਦ ਇੱਕ ਸਵਾਲ ਮੇਰੇ ਦਿਮਾਗ ਵਿੱਚ ਘੁੰਮਣ ਲੱਗ ਪਏ ਸੀ। ਉਸ ਡਾਕਟਰ ਨੇ ਜਦੋਂ ਮੈਨੂੰ ਹੋਸ਼ ਵਿੱਚ ਦੇਖਿਆ ਤੇ ਮੁਸਕਰਾ ਕੇ ਕਹਿਣ ਲੱਗਿਆ ਕਿ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ, ਠੀਕ ਆ ਨਾ? ਮੈਂ ਗੁੱਸੇ ਵਿੱਚ ਉਹਨੂੰ ਦੇਖਦੀ ਸੀ। ਮੈਂ ਕਿਹਾ, ਹੁਣੇ ਤੁਸੀਂ ਕਿਹਦੇ ਨਾਲ ਗੱਲ ਕਰਦੇ ਸੀ? ਕੌਣ ਸੀ ਡਾਕਟਰ? ਮੇਰੀ ਗੱਲ ਸੁਣ ਕੇ ਕਹਿਣ ਲੱਗਾ ਕਿ ਤੁਹਾਡਾ ਹੀ ਇਲਾਜ ਕਰਦਾ ਸੀ ਤੇ ਤੁਹਾਡੇ ਘਰ ਵਾਲੇ ਦੀ ਪਰਮਿਸ਼ਨ ਦੇ ਨਾਲ ਮੈਂ ਤੁਹਾਡਾ ਇਲਾਜ ਕੀਤਾ। ਮੈਂ ਕਿਹਾ ਕਿ ਕਦੋਂ ਤੋਂ ਮੈਂ ਬੇਹੋਸ਼ ਸੀ? ਕੀ ਹੋਇਆ ਮੇਰੇ ਨਾਲ, ਦੱਸੋ ਮੈਨੂੰ, ਕਿਉਂਕਿ ਮੈਨੂੰ ਤਾਂ ਲੇਡੀ ਡਾਕਟਰ ਜਵਾਬ ਦੇ ਚੁੱਕੀ ਸੀ, ਮੈਂ ਕਦੀ ਮਾਂ ਨਹੀਂ ਬਣ ਸਕਦੀ। ਉਹ ਕਹਿਣ ਲੱਗੇ ਕਿ ਤੂੰ ਸਿਰਫ 3 ਦਿਨ ਬੇਹੋਸ਼ ਹੋਈ ਸੀ, ਅਸੀਂ ਆਪਣਾ ਅੰਦਰੂਨੀ ਇਲਾਜ ਕੀਤਾ ਤੇ ਤੁਹਾਡੇ ਘਰ ਵਾਲੇ ਨੂੰ ਬੱਚਾ ਚਾਹੀਦਾ, ਇੱਕ ਨੈਚੁਰਲ ਤਰੀਕੇ ਨਾਲ ਹੋਣਾ ਮੁਸ਼ਕਲ ਲੱਗਦਾ ਸੀ, ਇਸ ਲਈ ਇਹ ਸਭ ਕੁਝ ਕੀਤਾ ਗਿਆ। ਉਹ ਹੋ ਗਿਆ ਜੋ ਤੁਹਾਡਾ ਪਤੀ ਚਾਹੁੰਦਾ ਸੀ। ਇਹ ਸੁਣ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆਉਣ ਲੱਗ ਪਏ ਸੀ। ਗਿੰਦਰ ਤੋਂ ਮੈਨੂੰ ਨਫ਼ਰਤ ਹੋਣ ਲੱਗ ਪਈ ਸੀ। ਇਹ ਕਿੱਦਾਂ ਦੀ ਹਨੇਰ ਨਗਰੀ ਸੀ? ਉਹ ਆਪਣੀ ਗੱਲ ਮਨਵਾਉਣ ਦੇ ਲਈ ਕਿਸ ਹੱਦ ਤੱਕ ਜਾ ਸਕਦਾ ਸੀ, ਇਸ ਗੱਲ ਦਾ ਅੰਦਾਜ਼ਾ ਨਹੀਂ ਸੀ। ਪਰ ਉਸ ਦੇ ਬਾਅਦ ਜੋ ਕੁਝ ਹੋਇਆ, ਮੈਂ ਹੈਰਾਨ ਹੋ ਗਈ ਸੀ। 9 ਮਹੀਨੇ ਬਾਅਦ ਮੈਂ ਇੱਕ ਮੁੰਡੇ ਨੂੰ ਜਨਮ ਦਿੱਤਾ। ਜਿਸ ਦਿਨ ਮੇਰਾ ਮੁੰਡਾ ਹੋਇਆ ਸੀ, ਉਸ ਦਿਨ ਗਿੰਦਰ ਆਪਣੇ ਆਫਿਸ ਵਿੱਚ ਸੀ। ਜਦੋਂ ਫੋਨ ਕਰਕੇ ਡਾਕਟਰ ਨੇ ਉਹਨੂੰ ਇਹ ਗੱਲ ਦੱਸੀ ਤਾਂ ਉਹ ਬਹੁਤ ਹੀ ਤੇਜ਼-ਤੇਜ਼ ਗੱਡੀ ਚਲਾਉਂਦਾ ਸੀ ਕਿ ਉਹ ਜਲਦੀ ਹਸਪਤਾਲ ਪਹੁੰਚ ਜਾਵੇ, ਪਰ ਰਸਤੇ ਵਿੱਚ ਉਹਦਾ ਐਕਸੀਡੈਂਟ ਹੋ ਗਿਆ ਤੇ ਉਹ ਬੱਚੇ ਨੂੰ 1 ਮਿੰਟ ਵੀ ਉਹਨੂੰ ਦੇਖਣਾ ਨਸੀਬ ਨਹੀਂ ਹੋਇਆ ਤੇ ਮੌਕੇ ਤੇ ਹੀ ਉਹਦੀ ਮੌਤ ਹੋ ਗਈ ਸੀ। ਮੈਨੂੰ ਉਹਦੇ ਮਰ ਜਾਣ ਦਾ ਕੋਈ ਦੁੱਖ ਨਹੀਂ ਸੀ। ਉਹ ਜਿਸ ਤਰ੍ਹਾਂ ਦੀਆਂ ਗੱਲਾਂ ਕਰਦਾ ਸੀ, ਜਾਣੀ ਆਪਣੇ ਆਪ ਨੂੰ ਉੱਪਰ ਰੱਬ ਤੋਂ ਸਮਝਦਾ ਸੀ ਤੇ ਰੱਬ ਨੂੰ ਇੱਦਾਂ ਦੇ ਲੋਕ ਬਿਲਕੁਲ ਵੀ ਪਸੰਦ ਨਹੀਂ, ਕਿਉਂਕਿ ਜ਼ਿੰਦਗੀ ਤੇ ਮੌਤ ਸਿਰਫ ਰੱਬ ਦਾ ਹੀ ਹੱਕ ਹੁੰਦਾ। ਇੱਦਾਂ ਹੀ ਕੁਝ ਗਿੰਦਰ ਵੀ ਕਰਦਾ ਸੀ। ਉਹ ਜਦੋਂ ਚਾਹੇ ਬੱਚੇ ਨੂੰ ਦੁਨੀਆ ਵਿੱਚ ਲਿਆ ਸਕਦਾ ਸੀ, ਜਦੋਂ ਚਾਹੇ ਮਾਰ ਸਕਦਾ ਸੀ।
ਪਰ ਇਹ ਨਹੀਂ ਸੀ ਪਤਾ ਕਿ ਇਨਸਾਨ ਤੋਂ ਵੱਧ ਕੇ ਜੋ ਆ ਉਹ ਰੱਬ ਆ, ਉਹਦੀ ਮਰਜ਼ੀ ਤੇ ਬਿਨਾਂ ਇੱਕ ਪੱਤਾ ਵੀ ਨਹੀਂ ਹਿਲਦਾ। ਮੈਂ ਆਪਣੇ ਮੁੰਡੇ ਨੂੰ ਚੁੰਮ ਕੇ ਆਪਣੇ ਸੀਨੇ ਨਾਲ ਲਾਇਆ। ਗਿੰਦਰ ਦੀ ਬਾਡੀ ਨੂੰ ਘਰ ਲੈ ਗਏ, ਉਹਨੂੰ ਸੰਸਕਾਰ ਕਰ ਦਿੱਤਾ। ਮੇਰੀਆਂ ਅੱਖਾਂ ਵਿੱਚੋਂ ਬਿਲਕੁਲ ਵੀ ਹੰਝੂ ਨਹੀਂ ਨਿਕਲੇ ਸੀ। ਸਾਰੇ ਲੋਕ ਇਹ ਸਮਝਦੇ ਸੀ ਕਿ ਮੈਨੂੰ ਗਿੰਦਰ ਦੀ ਮੌਤ ਦਾ ਗਮ ਲੱਗ ਗਿਆ, ਇਸ ਲਈ ਮੇਰੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਆਉਂਦੇ, ਪਰ ਮੈਨੂੰ ਕੋਈ ਵੀ ਸਦਮਾ ਨਹੀਂ ਲੱਗਿਆ ਸੀ। ਮੈਨੂੰ ਉਹਦੇ ਜਾਣ ਦਾ ਕੋਈ ਦੁੱਖ ਨਹੀਂ ਸੀ। ਹੌਲੀ ਹੌਲੀ ਮੇਰੀ ਜ਼ਿੰਦਗੀ ਸਹੀ ਰਸਤੇ ਤੇ ਆਉਣ ਲੱਗ ਪਈ ਸੀ। ਮੈਂ ਆਪਣੇ ਬੱਚੇ ਦੀ ਪਰਵਰਿਸ਼ ਵਿੱਚ ਜਾਗਦੀ ਰਹਿੰਦੀ ਸੀ, ਪਰ ਮੇਰੀ ਸੱਸ ਦੇ ਮਰਨ ਤੋਂ ਪਹਿਲਾਂ ਸਾਰੀ ਪ੍ਰਾਪਰਟੀ ਆਪਣੇ ਪੋਤੇ ਦੇ ਨਾਮ ਤੇ ਹੀ ਕਰਵਾ ਗਈ ਸੀ ਅਤੇ ਆਪਣੇ ਮੁੰਡੇ ਨੂੰ ਹੀ ਜੀਣ ਦਾ ਮੈਂ ਮਕਸਦ ਬਣਾ ਲਿਆ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਕਿ ਤੁਹਾਨੂੰ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਸੁਣਨ ਨੂੰ ਮਿਲ ਸਕੇ। ਕਹਾਣੀ ਸੁਣਨ ਦੇ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।